ਅਣਦੇਖੀ news ਦੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਗੱਲ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਬਾਰਿਸ਼ਾਂ ਹੋ ਰਹੀਆਂ ਨੇ, ਜਿਸ ਕਾਰਨ ਹੜ੍ਹ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆਏ ਹੋਏ ਨੇ। ਸੋ ਸਾਡੇ ਨਾਲ ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ ਜੁੜੇ ਨੇ, ਜਿਹੜੇ ਕਿ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਹੈ ਜਿਹੜਾ ਉਹ ਸਭ ਤੋਂ ਵੱਧ ਦਿੰਦੇ ਨੇ। ਕਿਸੇ ਨੂੰ ਵੀ ਕੋਈ ਵੀ ਦਿੱਕਤ ਹੋਵੇ ਤਾਂ ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦਿੰਦੇ ਨੇ। ਪ੍ਰੋਫੈਸਰ ਸਾਹਿਬ, ਅਣਦੇਖੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਬਹੁਤ ਸ਼ੁਕਰੀਆ ਹਰਵਿੰਦਰ ਸਿੰਘ, ਬਹੁਤ ਮਿਹਰਬਾਨੀ।
ਅਹ ਪ੍ਰੋਫੈਸਰ ਸਾਹਿਬ, ਜਿਵੇਂ ਹੜ੍ਹ ਦੇ ਹਾਲਾਤ ਬਣੇ ਪਏ ਨੇ, ਸਾਡੇ ਪਾਣੀ ਨੇ ਜਿਹੜੀ ਮਾਰ ਹੈ ਉਹ ਬਹੁਤ ਜ਼ਿਆਦਾ ਕੀਤੀ ਹੈ, ਅਹ ਕੀ ਕਹਿਣਾ ਚਾਹੋਗੇ ਪਹਿਲਾਂ ਤੁਸੀਂ?
ਬਹੁਤ ਵੱਡੀ ਤਰਾਸਦੀ ਹੈ ਇਹ, ਐਡਾ ਵੱਡਾ ਸੰਕਟ ਪਹਿਲਾਂ ਕਦੇ ਨਹੀਂ ਦੇਖਿਆ। ਹੜ੍ਹ ਪਹਿਲਾਂ ਵੀ ਆਏ, ਬਜ਼ੁਰਗ ਦੱਸਦੇ ਕਹਿੰਦੇ ਉੱਨੀ ਸੌ ਅਠਾਸੀ ਚ ਵੀ ਆਇਆ, ਉਹ ਖੈਰ ਸੋਚੀ ਨਹੀਂ ਸੀ, ਲੇਕਿਨ ਬਾਨਵੇਂ ਤਰਾਨਵੇਂ ਵਾਲਾ ਆਪਾਂ ਨੇ ਦੇਖਿਆ, ਉਹ ਮੀਂਹ ਦਾ ਪਾਣੀ ਸੀ, ਇਹ ਡੈਮਾਂ ਦਾ ਪਾਣੀ ਹੈ, ਫਰਕ ਹੈ।
ਹੂੰ ਹੂੰ
ਉਹ ਮੀਂਹ ਦਾ ਪਾਣੀ ਸੀ ਡੈਮਾਂ ਦਾ, ਅਤੇ ਅੱਜ ਜਿਹੜੀ ਧੁੱਪ ਨਿਕਲਿਆ ਤੁਹਾਨੂੰ ਲੱਗਦਾ ਵੀ ਇੱਥੇ ਮੀਂਹ ਪੈ ਕੇ ਪਾਣੀ ਆਇਆ। ਇਹ ਡੈਮਾਂ ਕਰਕੇ ਜਿਹੜਾ ਪਾਣੀ ਓਵਰਫਲੋ ਹੋਇਆ, ਜਿਹਦੀ ਪ੍ਰੋਪਰ ਇਵੈਲੂਏਸ਼ਨ ਨਹੀਂ ਹੋ ਸਕੀ, ਜਿਹਨੂੰ ਪ੍ਰੋਪਰ ਇਹ ਨਹੀਂ ਦੇਖਿਆ ਗਿਆ ਵੀ ਭਾਈ ਇਹ ਪਾਣੀ ਉੱਪਰ ਨੂੰ ਜਾ ਰਿਹਾ, ਓਵਰਫਲੋ ਹੋ ਜਾਊਗਾ, ਇਹਨੂੰ ਹੌਲੀ ਹੌਲੀ ਇਹਦੀ ਨਿਕਾਸੀ ਕੀਤੀ ਜਾਵੇ।
ਹੂੰ
ਉਹ ਨਾ ਕਰਨ ਕਰਕੇ ਜੋ ਅੱਜ ਸਥਿਤੀ ਬਣੀ ਹੈ, ਉਹਨੇ ਪੰਜਾਬ ਨੂੰ ਆਰਥਿਕ ਤੌਰ ਤੇ, ਕਿਸਾਨ ਨੂੰ ਆਰਥਿਕ ਤੌਰ ਤੇ, ਆਮ ਬੰਦੇ ਨੂੰ ਆਰਥਿਕ ਤੌਰ ਤੇ ਝੰਬ ਕੇ ਰੱਖ ਦਿੱਤਾ। ਉਹਦਾ ਪਸ਼ੂ ਮਾਲ ਨਹੀਂ ਬਚਿਆ, ਉਹਦਾ ਘਰ ਨਹੀਂ ਬਚਿਆ, ਉਹਦੀ ਫਸਲ ਨਹੀਂ ਬਚੀ, ਉਹ ਕਿਵੇਂ ਉੱਠੂਗਾ ਆਉਣ ਵਾਲੇ ਸਮੇਂ 'ਚ?
ਹੂੰ
ਉਹਦੇ ਵਾਸਤੇ ਚੁਣੌਤੀਆਂ ਹੀ ਚੁਣੌਤੀਆਂ ਨੇ। ਪਰ ਬਹੁਤ ਧੰਨਵਾਦ ਹੈ, ਸਿਰ ਝੁਕਦਾ ਸੇਵਾ ਨੂੰ, ਜਿਹੜੇ ਆਮ ਲੋਕ ਟਰੈਕਟਰ ਟਰਾਲੀਆਂ ਲੈ ਕੇ ਪਿੰਡਾਂ ਚੋਂ ਨਿਕਲੇ ਨੇ ਅਤੇ ਉਹਨਾਂ ਨੇ ਜਾ ਕੇ ਮੋਰਚਾ ਸਾਂਭਿਆ। ਪੰਜਾਬੀ ਅੱਜ ਪੰਜਾਬੀ ਦੀ ਮਦਦ ਵਾਸਤੇ ਨਿਕਲਿਆ। ਹਾਲਾਂਕਿ ਆਉਣਾ ਸਰਕਾਰਾਂ ਨੂੰ ਚਾਹੀਦਾ ਸੀ, ਪਰ ਸਰਕਾਰਾਂ ਫੇਲ ਹੋਈਆਂ ਨੇ।
ਹੂੰ ਅੱਛਾ ਪ੍ਰੋਫੈਸਰ ਸਾਹਿਬ, ਤੁਹਾਨੂੰ ਲੱਗਦਾ ਵੀ ਸਾਰਾ ਜਿਹੜਾ ਜੇ ਡੈਮ ਦਾ ਪਾਣੀ ਪਹਿਲਾਂ ਥੋੜਾ ਥੋੜਾ ਹੀ ਛੱਡਦੇ ਰਹਿੰਦੇ ਤਾਂ ਜਿਹੜੀਆਂ ਇਹ ਹਾਲਾਤ ਬਣੇ ਤਾਂ ਪੰਜਾਬ ਦੇ ਇਹੋ ਜਿਹੇ ਹਾਲਾਤ ਨਾ ਬਣਦੇ?
ਹਰਵਿੰਦਰ ਸਿੰਘ, ਇਹ ਪਹਿਲਾਂ ਹੁੰਦਾ ਹੀ ਹੈ।
ਹਾਂ
ਪਾਸਟ ਦੇ ਵਿੱਚ ਜਾ ਕੇ ਕਿਸੇ ਵੀ ਬੰਦੇ ਨੂੰ ਜਿਹੜਾ ਬੀਬੀਐਮਬੀਡਬਲਯੂ ਜਿਹੜਾ ਉਹ ਉੱਥੇ ਆਪਣਾ ਬਣਿਆ ਹੋਇਆ ਮੈਨੇਜਮੈਂਟ ਬੋਰਡ ਆ ਡੈਮ ਦੇ ਉੱਤੇ, ਤੁਸੀਂ ਕਦੇ ਉਹਨਾਂ ਦੇ ਨਾਲ ਵੀ ਤਾਲਮੇਲ ਕਰ ਲਿਓ, ਪਹਿਲਾਂ ਹੁੰਦਾ ਹੀ ਆਏ ਆ।
ਜੀ ਜੀ
ਉਹਦੇ ਵਿੱਚ ਕੀ ਹੁੰਦਾ ਵੀ ਜਦੋਂ ਪਤਾ ਲੱਗਦਾ ਵੀ ਹੁਣ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾਣ ਦੀ ਸੰਭਾਵਨਾ ਜਾਂ ਜਾ ਸਕਦਾ, ਤਾਂ ਉਹਨੂੰ ਹੌਲੀ ਹੌਲੀ ਉੱਥੋਂ ਛੱਡਣਾ ਸ਼ੁਰੂ ਕਰਦੇ ਨੇ।
ਹੂੰ
ਉਹਨੂੰ ਫਿਰ ਜਿਹੜੇ ਦਰਿਆ ਨੇ, ਨਦੀਆਂ ਨੇ, ਉਹ ਖਪਾ ਜਾਂਦੇ ਨੇ, ਚਾਹੇ ਮੀਂਹ ਪੈਂਦਾ ਵੀ ਹੋਵੇ।
ਹੂੰ
ਉਹ ਇੱਥੇ ਤਾਂ ਪਤਾ ਹੀ ਨਹੀਂ ਲੱਗਿਆ, ਇੱਥੇ ਤਾਂ ਡੈਮ ਤੇ ਉਦੋਂ ਹੀ ਪਤਾ ਲੱਗਿਆ, ਕਹਿੰਦੇ ਵੀ ਡੈਮ ਨੂੰ ਤੇੜਾਂ ਆ ਗਈਆਂ, ਡੈਮ ਟੁੱਟ ਸਕਦਾ। ਮੈਂ ਤਾਂ ਅਖਬਾਰ 'ਚ ਪੜ੍ਹਿਆ, ਹੈਰਾਨ ਰਹਿ ਗਿਆ ਸੁਣ ਕੇ, ਇਹੋ ਜਿਹੀ ਕਦੇ ਗੱਲ ਨਹੀਂ ਸੁਣੀ ਜਿਹੜੇ ਪਹਿਲੀ ਵਾਰ ਆਪਾਂ ਸੁਣ ਰਹੇ ਹਾਂ।
ਹੂੰ
ਅਤੇ ਉਹਨਾਂ ਨੇ ਡੈਮ ਦੇ ਗੇਟ ਖੋਲੇ, ਆ ਤੁਹਾਡੇ ਸਾਹਮਣੇ ਆ। ਅੱਜ ਆਪਣੇ ਜ਼ਿਲ੍ਹੇ 'ਚ ਫਤਿਹਗੜ੍ਹ ਸਾਹਿਬ ਅਤੇ ਮੈਨੂੰ ਲੱਗਦਾ ਪਟਿਆਲੇ ਵੀ ਧੁੱਪ ਹੋਣੀ ਹੈ, ਪਰ ਘੱਗਰ ਜਾ ਕੇ ਦੇਖੋ, ਲੋਕ ਐਂ ਕਹਿੰਦੇ ਨੇ ਵੀ ਮੀਂਹ ਬਹੁਤ ਪਿਆ ਹੋਣਾ, ਮੀਂਹ ਜ਼ਿਆਦਾ ਜਦ ਕਿ ਪਿਆ ਨਹੀਂ।
ਹੂੰ
ਹਾਲਾਤ ਇਹ ਨੇ ਵੀ ਅੱਜ ਲੋਕ ਜੇ ਅੱਜ ਧੁੱਪ ਨਿਕਲ ਆਈ ਤਾਂ ਕੱਲ ਨੂੰ ਮੋਟਰਾਂ ਚੱਲ ਪੈਣਗੀਆਂ ਝੋਨੇ ਨੂੰ ਪਾਣੀ ਵਾਸਤੇ, ਮੀਂਹ ਤਾਂ ਪਿਆ ਨਹੀਂ। ਇਹ ਡੈਮ ਦੇ ਉੱਤੇ ਜਿਹੜਾ ਪਾਣੀ ਦਾ ਮਿਸਮੈਨੇਜਮੈਂਟ ਹੈ, ਇਹ ਉਹਦੇ ਕਰਕੇ ਲੋਕਾਂ ਨੂੰ ਬੇਘਰ ਹੋਣਾ ਪਿਆ।
ਹੂੰ
ਇਹ ਤਰਾਸਦੀ ਹੈ ਜਿਹੜੀ ਇਹ ਮੈਨ ਮੇਡ ਹੈ, ਮਨੁੱਖ ਨੇ ਬਣਾਈ ਹੈ, ਪਰਮਾਤਮਾ ਨੇ ਨਹੀਂ।
ਹੂੰ
ਗਲਤੀ ਮੰਨਣੀ ਪਊਗੀ ਚਾਹੇ ਕੋਈ ਵੀ ਹੈ।
ਹੂੰ ਅੱਛਾ, ਜਿਵੇਂ ਦੇ ਮੰਨਿਆ ਜਾਵੇ ਤਾਂ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਇੱਕ ਦੂਏ ਤੇ ਦੂਸ਼ਣਬਾਜ਼ੀ ਔਰ ਲੜਾਈਆਂ ਦੇ ਵਿੱਚ ਉਲਝ ਕੇ ਰਹਿ ਗਈਆਂ। ਜਿਵੇਂ ਹਰਿਆਣੇ ਨੂੰ ਕਹਿਤਾ ਵੀ ਤੁਸੀਂ ਪਾਣੀ ਨੇ ਅਸੀਂ ਨਹੀਂ ਦਿੰਦੇ ਹੈਗੇ, ਹੁਣ ਜਦੋਂ ਪਾਣੀ ਵੱਧ ਗਿਆ ਤਾਂ ਉਹ ਕਹਿ ਰਹੇ ਨੇ ਪਾਣੀ ਅਸੀਂ ਲੈਂਦੇ ਨਹੀਂ ਹੈਗੇ। ਤੁਹਾਨੂੰ ਲੱਗਦਾ ਹੈ ਕਿ ਅਗਰ ਸਰਕਾਰ ਇਸ ਤੇ ਮਸਲੇ ਦੇ ਉੱਤੇ ਗੰਭੀਰ ਹੁੰਦੀ ਤਾਂ ਇਹੋ ਜਿਹੇ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਨਾ ਬਣਦੇ?
ਸਰਕਾਰਾਂ ਕਦੇ ਗੰਭੀਰ ਹੀ ਨਹੀਂ ਰਹੀਆਂ ਇਸ ਮਸਲੇ।
ਹੂੰ
ਜੇ ਸਰਕਾਰਾਂ ਗੰਭੀਰ ਨਹੀਂ ਰਹੀਆਂ, ਉਹਦਾ ਸਿੱਟਾ ਆਪਾਂ ਭੁਗਤ ਰਹੇ ਹਾਂ। ਹਰਿਆਣੇ ਨੂੰ ਜਿਹੜੀ ਐਸ ਵਾਈ ਐਲ ਨਹਿਰ ਹੈ, ਇਹ ਉਸ ਸਮੇਂ ਕੱਢਣ ਦਾ ਕੋਈ ਤਰਕ ਨਹੀਂ ਸੀ ਬਣਦਾ, ਜਿਹਦਾ ਭਾਰੀ ਵਿਰੋਧ ਹੋਇਆ, ਰੋਕਣੀ ਪਈ, ਅੱਜ ਵੀ ਉੱਕਣੇ ਖੜੀ ਹੈ।
ਜੀ। ਹਾਂ।
ਕਿੰਨੇ ਸੈਂਕੜੇ ਜ਼ਮੀਨ ਦੇ ਕਿੱਲੇ ਤਬਾਹ ਕਰਤੇ, ਬਰਬਾਦ ਕਰਤੇ ਨਹਿਰ ਨੇ। ਆਲੇ ਦੁਆਲੇ ਲੋਕਾਂ ਦੀ ਖੇਤੀ ਨਹੀਂ ਹੁੰਦੀ ਉੱਥੇ, ਇੰਨਾ ਉਜਾੜਾ ਹੁੰਦਾ ਅਤੇ ਉੱਕਣੇ ਖੜੀ ਹੈ।
ਹੂੰ
ਉਹਦੇ ਕਰਕੇ ਦੋ ਸਟੇਟਾਂ 'ਚ ਆਪਸ 'ਚ ਟਕਰਾਅ ਵਧਿਆ। ਮੈਂ ਇੱਕ ਦਿਨ ਸਫ਼ਰ ਕਰ ਰਿਹਾ ਸੀ, ਮੈਨੂੰ ਯੂਪੀ ਜਾਣਾ। ਮੈਂ ਕਿਹਾ ਜਦੋਂ ਮੈਂ ਹਰਿਆਣਾ ਅੰਬਾਲੇ ਤੋਂ ਬੱਸ ਬੈਠਿਆ ਯੂਪੀ ਵਾਲੀ, ਉਹ ਡਰਾਈਵਰ ਤੇ ਕੰਡਕਟਰ ਹਰਿਆਣਾ ਰੋਡਵੇਜ਼ ਦੀ ਬੱਸ ਤੇ ਆਪਸ 'ਚ ਗੱਲਾਂ ਕਰਨ, ਮੈਂ ਪਿੱਛੇ ਬੈਠਾ ਸੀ। ਉਹ ਕੰਡਕਟਰ ਡਰਾਈਵਰ ਨੂੰ ਕਹਿੰਦਾ ਪਾਣੀ ਬਹੁਤ ਆ ਗਿਆ। ਉਹ ਕਹਿੰਦਾ ਹਾਂ। ਉਹ ਡਰਾਈਵਰ ਚਪਰੀਕੀ ਕਰਕੇ ਕਹਿੰਦਾ ਪੰਜਾਬ ਪੰਜਾਬ ਵਾਲੇ ਪਾਸੇ ਛੋੜ ਦੋ, ਕਹਿੰਦਾ ਉਨਕੋ ਬਹੁਤ ਜ਼ਰੂਰਤ ਹੈ, ਪਾਣੀ ਸਾਂਭ ਸਾਂਭ ਰੱਖਾ। ਕਹਿਣ ਤੋਂ ਭਾਵ ਵੀ ਲੋਕਾਂ ਦੀ ਆਪਸ ਦੇ ਵਿੱਚ ਕੜਤਨ ਵਧਾਤੀ।
ਹੂੰ
ਗੱਲ ਇਹੋ ਜਿਹੀ ਹੈ ਨਹੀਂ ਸੀ। ਹਰੇਕ ਬੰਦਾ ਪਿਆਰ ਨਾਲ, ਹਰੇਕ ਬੰਦਾ ਯੂਨਿਟੀ ਨਾਲ ਰਹਿਣਾ ਚਾਹੁੰਦਾ ਹੈ।
ਹੂੰ
ਅੱਜ ਵੀ ਜੇਕਰ ਦੋਨਾਂ ਸਟੇਟਾਂ ਦੀ ਆਪਸ ਚ ਕੋਆਪਰੇਸ਼ਨ ਹੁੰਦੀ, ਸਿਆਸਤ ਨਾ ਹੁੰਦੀ, ਪੋਲਿਟਿਕਸ ਨਾ ਹੁੰਦੀ, ਇੱਥੇ ਹੁੰਦੀ ਅਸਲ ਚ ਰਵਿੰਦਰ ਪੋਲਿਟਿਕਸ ਹੈ।
ਜੀ ਜੀ।
ਜਿਹੜੇ ਬੰਦੇ ਨੇ ਇਲੈਕਸ਼ਨ ਦੇ ਵਿੱਚ ਦਾਅ ਖੇਡਣਾ ਹੁੰਦਾ, ਉਹ ਪਾਣੀਆਂ ਦੇ ਦੁਆਲੇ ਹੋ ਜਾਂਦਾ। ਅੱਜ ਪਾਣੀਆਂ ਦੀ ਕੀ ਹਾਲਤ ਹੈ ਜੇ ਦਿਖਾਓ ਮੈਨੂੰ ਕੋਈ ਸਰਕਾਰ, ਕੋਈ ਵਿਰੋਧੀ ਪਾਰਟੀ ਕੋਲ ਵੀ ਏਜੰਡਾ ਨਹੀਂ ਹੈਗਾ ਪ੍ਰੋਪਰ।
ਹੂੰ
ਅੱਜ ਇੱਕ ਬੰਦਾ ਜਿਹਦਾ ਘਰ ਖਤਮ ਹੋ ਗਿਆ ਉਹਨੂੰ ਪੰਜ ਲੱਖ ਰੁਪਇਆ ਚਾਹੀਦਾ, ਜਿਹਦੀ ਫਸਲ ਤਬਾਹ ਹੋ ਗਈ, ਬਰਬਾਦ ਹੋ ਗਈ, ਉਹਨੂੰ ਇੱਕ ਲੱਖ ਰੁਪਏ ਪ੍ਰਤੀ ਏਕੜ ਚਾਹੀਦਾ, ਜਿਹਦਾ ਪਸ਼ੂ ਮਰ ਗਿਆ ਉਹਨੂੰ ਪੰਜਾਹ ਹਜ਼ਾਰ ਰੁਪਏ ਪ੍ਰਤੀ ਪਸ਼ੂ ਚਾਹੀਦਾ। ਇਹ ਜਿਹੜੀ ਹੋਰ ਸੇਵਾ ਹੋ ਰਹੀ ਹੈ, ਫੋਡਰ ਜਾ ਰਿਹਾ, ਚਾਰ ਜਾ ਰਿਹਾ, ਡੰਗਰਾਂ ਦਾ ਚਾਰਾ ਜਾ ਰਿਹਾ, ਫੀਡ ਜਾ ਰਹੀ ਹੈ ਜਾਂ ਦਵਾਈਆਂ ਜਾ ਰਹੀ ਹੈ, ਬਹੁਤ ਵੱਡੀ ਸੇਵਾ ਹੈ। ਪਰ ਨਾਲ ਦੀ ਨਾਲ ਆਰਥਿਕ ਤੌਰ ਤੇ ਦੇਖੋ, ਜੇ ਬੰਦੇ ਦੇ ਬੋਝੇ 'ਚ ਚਾਰ ਪੈਸੇ ਨੇ ਉਹ ਤਾਂ ਹੀ ਕੱਲ੍ਹ ਨੂੰ ਖੜਾ ਹੋਊਗਾ, ਨਹੀਂ ਆਰਥਿਕ ਤੌਰ ਤੇ ਹੁਣ ਤਾਂ ਆਪਾਂ ਕਰਤੀ ਮਦਦ, ਹੁਣ ਤਾਂ ਉੱਥੇ ਬਹੁਤ ਜਾ ਰਹੇ ਨੇ, ਲੋਕਾਂ ਨੂੰ ਵੀ ਐਂ ਲੱਗ ਰਿਹਾ ਵੀ ਯਾਰ ਆਪਣਾ ਤਾਂ ਨੁਕਸਾਨ ਜ਼ਰੂਰ ਹੋ ਗਿਆ, ਪਰ ਆਪਣੇ ਨਾਲ ਤਾਂ ਪੰਜਾਬ ਖੜਾ, ਪੰਜਾਬ ਖੜੂਗਾ ਵੀ।
ਹੂੰ ਹੂੰ
ਪਰ ਜਦੋਂ ਬੰਦੇ ਨੇ ਆਪ ਖੜਨਾ ਆਉਣ ਵਾਲੇ ਸਮੇਂ 'ਚ, ਫੇਰ ਉਹਨੂੰ ਪਤਾ ਲੱਗਣਾ ਵੀ ਯਾਰ ਬੋਝੇ 'ਚ ਪੈਸੇ ਨਹੀਂ, ਅਤੇ ਪੈਸੇ ਹੀ ਸਭ ਕੁਛ ਹੈ। ਤੁਹਾਨੂੰ ਪਤਾ ਹੈ ਸਭ ਕੁਛ ਤੋਂ ਭਾਵ ਮੇਰਾ ਬੁਨਿਆਦੀ ਲੋੜ ਹੈ, ਪੈਸੇ ਨਾਲ ਹੀ ਪੂਰੀਆਂ ਹੋਣੀਆਂ ਨੇ।
ਬਿਲਕੁਲ।
ਸਰਕਾਰ ਨੂੰ ਪੰਜ ਲੱਖ ਰੁਪਈਆ ਘਰ ਦਾ, ਇੱਕ ਲੱਖ ਰੁਪਈਆ ਇੱਕ ਕਿੱਲੇ ਦਾ ਅਤੇ ਪੰਜਾਹ ਹਜ਼ਾਰ ਰੁਪਈਆ ਪਸ਼ੂ ਦਾ ਦੇਣਾ ਚਾਹੀਦਾ। ਪਰ ਸਿਆਸਤ ਦੀ ਭੇਟ ਚੜ੍ਹ ਕੇ ਉੱਥੇ ਜਾ ਕੇ ਭਾਸ਼ਣ ਦੇ ਰਹੇ ਨੇ ਲੀਡਰ, ਫੋਟੋਆਂ ਖਿਚਾ ਰਹੇ ਨੇ। ਹੁਣ ਹਟੇ ਨੇ, ਜਿੱਦਾਂ ਰੌਲਾ ਪਿਆ ਹੁਣ ਹਟੇ ਨੇ, ਪਰ ਹਜੇ ਵੀ ਕਈ ਕਈ ਉਹਨਾਂ ਨੂੰ ਆਦਤ ਹੈ ਨਾ ਪੁੱਠੀ ਵੀ ਉੱਧਰ ਕੈਮਰਾ ਵੜਾ ਦੇਣਾ, ਉਧਰ ਜਾ ਕੇ ਤੈਨੂੰ ਚੱਕ ਲੈਣੀ ਹੈ ਵੀ ਨੱਕਾ ਲਾਉਣ, ਵੀ ਅੱਜ ਨੱਕਾ ਲਾਉਣਾ, ਜੇ ਪਹਿਲਾਂ ਲਾਇਆ ਹੁੰਦਾ ਤੇ ਉਹਨਾਂ ਨੌਬਤ ਹੀ ਨਹੀਂ ਸੀ ਆਉਣੀ।
ਹੂੰ ਹਾਂ, ਨੌਬਤ ਨਹੀਂ।
ਗੱਡੀਆਂ ਦੇ ਵਿੱਚੋਂ ਲਾਈਵ ਹੋ ਰਹੇ ਨੇ ਵੀ ਮੈਂ ਜਾ ਰਿਹਾ, ਮੇਰਾ ਘਰ ਖਾਲੀ ਹੈ, ਜੇ ਕਿਸੇ ਨੇ ਰਹਿਣਾ ਰਹਿ ਲਓ।
ਹੂੰ
ਭਾਈ ਪਹਿਲਾਂ ਤੂੰ ਜੇ ਪਹਿਲਾਂ ਹੀ ਸਹੀ ਫੈਸਲਾ ਲੈ ਲੈਂਦਾ ਤੇ ਨੌਬਤ ਹੀ ਨਾ ਆਉਂਦੀ।
ਹੂੰ
ਹੁਣ ਕਿਸੇ ਨੂੰ ਇਹ ਕਹਿਣਾ ਵੀ ਮੇਰਾ ਘਰ ਖਾਲੀ ਹੈ, ਉੱਥੇ ਜਾ ਕੇ ਰਹਿ ਲਿਓ, ਇਹ ਗੱਲਾਂ ਕੋਈ ਫਾਇਦਾ ਨਹੀਂ। ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੇ ਨੇ ਅਸਲ 'ਚ ਇਹ। ਹਾਲਾਂਕਿ ਪਾਲਿਸੀਜ਼ ਪਹਿਲਾਂ ਬਣਨੀਆਂ ਚਾਹੀਦੀਆਂ, ਨੌਬਤ ਨਾ ਆਵੇ। ਤੁਹਾਡੇ ਨੇੜੇ ਵੱਡੀ ਨਦੀ ਹੈ ਪਟਿਆਲੇ, ਮੈਂ ਪਹਿਲਾਂ ਵੀ ਇੱਕ ਚੈਨਲ ਤੇ ਗੱਲ ਕਰਦੇ ਨੇ, ਇੱਥੇ ਤੁਸੀਂ ਕਦੇ ਕ੍ਰੇਨ ਚੱਲਦੀ ਦੇਖੀ ਹੈ ਸਫਾਈ ਵਾਲੀ? ਕਦੇ ਤੁਸੀਂ ਤੇ ਸਫਾਈ ਹੁੰਦੀ ਦੇਖੀ ਹੈ?
ਹੂੰ ਨਾ, ਬਿਲਕੁਲ ਨਹੀਂ, ਬਿਲਕੁਲ।
ਇਹ ਜਮਾ ਹੁਣ ਪੰਜਾਬੀ ਦੀ ਇੱਕ ਕਹਾਵਤ ਦਾ ਕਹਿਣਾ ਨਹੀਂ ਚਾਹੀਦਾ, ਕਹਿੰਦੇ ਜਦੋਂ ਨੱਕ ਚੋਂ ਨਿਕਲ ਕੇ ਮੂੰਹ 'ਚ ਪੈਣ ਲੱਗੇ ਬੰਦਾ ਕਹਿੰਦਾ ਸਾਫ਼ ਕਰ ਦਿਓ।
ਹਾਂ।
ਉਹ ਕੰਮ ਹੋ ਗਿਆ ਵੀ ਹੁਣ ਮੀਂਹ ਆ ਗਿਆ ਕਿਤੇ ਟੁੱਟ ਨਾ ਜਾਵੇ। ਹੁਣ ਉੱਥੇ ਤੁਸੀਂ ਕੀ ਕਰੋਗੇ? ਹੁਣ ਉੱਥੇ ਸਿਹਤ ਮੰਤਰੀ ਵੀ ਖੜਾ, ਹੁਣ ਉੱਥੇ ਡੀਸੀ ਵੀ ਖੜਾ, ਕਹਿੰਦਾ ਛੇਤੀ ਲਾਓ ਬੰਨ, ਗਾਰੇ 'ਚ ਤਾਂ ਬੰਨ ਵੀ ਨਹੀਂ ਲੱਗਦਾ, ਗਾਰਾ ਖੁਰੀ ਜਾਂਦਾ।
ਹੂੰ।
ਸਰਕਾਰਾਂ ਨੇ ਪੋਲਿਟਿਕਸ ਕੀਤੀ ਹੈ, ਕੰਮ ਤਾਂ ਖਰਾਬ ਹੋਇਆ।
ਅੱਛਾ ਪ੍ਰੋਫੈਸਰ ਸਾਹਿਬ, ਜਿਹੜੇ ਹੁਣ ਆ ਦੌਰਿਆਂ ਦਾ ਦੌਰ ਸ਼ੁਰੂ ਹੋ ਗਿਆ, ਹਰੇਕ ਲੀਡਰ ਹੈ ਜਿਹੜਾ ਉਹ ਕਿਸ਼ਤੀ ਚੱਕ ਕੇ ਪਾਣੀ ਦੇ ਵਿੱਚ ਨਜ਼ਰ ਆਉਂਦਾ ਹੁਣ, ਤਾਂ ਪਹਿਲਾਂ ਕੋਈ ਨਹੀਂ ਦਿਖਿਆ ਕਿ ਹੁਣ ਉਹ ਕਿਸ਼ਤੀ ਚੱਕ ਕੇ ਦੌਰਿਆਂ ਦਾ ਦੌਰ ਸ਼ੁਰੂ ਹੋ ਗਿਆ। ਪਰ ਜੇ ਦੇਖਿਆ ਜਾਵੇ ਜਿੱਥੇ ਲੋਕਾਂ ਨੂੰ ਮਦਦ ਦੀ ਲੋੜ ਆ, ਟਰੈਲੀਆਂ ਨੇ ਜਾਣਾ ਹੁੰਦਾ, ਜਦੋਂ ਲੀਡਰ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਰੋਕ ਲਿੱਤਾ ਜਾਂਦਾ। ਜਿਹੜੀਆਂ ਟਰੈਲੀਆਂ ਨੇ ਲੰਗਰ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਵੀ ਕੱਲ ਰੋਕਿਆ ਗਿਆ। ਪਰ ਤੁਹਾਨੂੰ ਲੱਗਦਾ ਵੀ ਜਿਹੜੇ ਇਹ ਦੌਰੇ ਨੇ ਇਹ ਬੰਦ ਹੋਣੇ ਚਾਹੀਦੇ, ਲੀਡਰ ਬੰਦ ਹੋਣੇ ਚਾਹੀਦੇ, ਉੱਥੇ ਜਿਹੜੀ ਸਮੱਗਰੀ ਆ ਉਹਨਾਂ ਨੂੰ ਲੋੜ ਹੈ ਉਹ ਪਹੁੰਚਣ ਦੀ ਜ਼ਰੂਰੀ ਹੈ?
ਦੇਖੋ ਜੀ, ਜੇ ਲੀਡਰ ਕੋਈ ਮੂਹਰੇ ਆਉਂਦਾ, ਕਿਸੇ ਦੀ ਸਿਕਿਉਰਿਟੀ ਮੂਹਰੇ ਆਉਂਦੀ ਹੈ, ਲੋਕ ਉਹਨੂੰ ਇਕੱਠੇ ਹੋ ਕੇ ਪਾਸੇ ਹਟਾਉਣ ਵੀ ਭਾਈ ਪਾਸੇ ਹੋ ਜਾ। ਇਹ ਮੌਕਾ ਲੀਡਰੀ ਚਮਕਾਉਣ ਦਾ ਜਾਂ ਇਹ ਦਿਖਾਉਣ ਦਾ ਨਹੀਂ ਵੀ ਮੈਂ ਵੱਡਾ ਲੀਡਰ ਹੈ, ਪਾਸੇ ਹੋ ਜਾ, ਤੂੰ ਆਮ ਬੰਦਾ, ਵੋਟਾਂ ਪਾ ਕੇ ਤੈਨੂੰ ਜਿਤਾਇਆ। ਅੱਜ ਲੋਕ ਇੱਥੇ ਬਰਬਾਦ ਹੋ ਗਏ, ਤੂੰ ਪੋਲਿਟਿਕਸ ਕਰ ਰਿਹਾ।
ਹੂੰ
ਲੋਕ ਕਾਇਮ ਹੋਣ, ਲੋਕਾਂ ਨੇ ਮੂਹਰੇ ਕੁਛ ਨਹੀਂ ਖੜਦੇ, ਬਣਾਏ ਕਿਹਨੇ ਨੇ?
ਹਾਂ,
ਲੋਕਾਂ ਨੇ ਬਣਾਏ ਨੇ।
ਬਿਲਕੁਲ।
ਲੋਕ ਇਹ ਹਟਾਉਣ ਉੱਤੇ ਵੀ ਪਿੱਛੇ ਹੋ ਜਾ, ਇੱਥੇ ਸਾਈਡ ਦੇ ਲੈ, ਮੇਰੇ ਮੂਹਰੇ ਆਵੇ ਖੜਾ ਹੁੰਦਾ।
ਹੂੰ
ਤੁਸੀਂ ਉਹ ਸ਼ਰਮ ਉਹਨਾਂ ਨੂੰ ਚਾਹੀਦੀ ਹੈ, ਪਰ ਜੇ ਸ਼ਰਮ ਹੋਵੇ ਫਿਰ ਆ ਕੰਮੇ ਕਾਹਨੂੰ ਹੋਵੇ?
ਕੰਮ ਨਾ ਹੋਵੇ।
ਜੇ ਮੈਨੂੰ ਪਹਿਲੇ ਹੀ ਪਤਾ ਹੋਵੇ ਵੀ ਮੈਂ ਯਾਰ ਕੋਈ ਅਹੁਦੇ ਤੇ ਬੈਠਾ ਵੀ ਮੇਰੀ ਮਿਸਮੈਨੇਜਮੈਂਟ ਲੋਕਾਂ ਦਾ ਬਰਬਾਦੀ ਕਰ ਸਕਦੇ, ਉਹਨਾਂ ਦੀ ਤਬਾਹੀ ਦਾ ਕਾਰਨ, ਮੇਰੇ ਪੈਣਗੇ ਜੁੱਤੀਆਂ, ਜੇ ਮੈਨੂੰ ਪਹਿਲੇ ਹੀ ਸ਼ਰਮ ਹੋਵੇ ਮੈਂ ਕੰਮੇ ਨਾ ਕਰਾਂ। ਇਸ ਕਰਕੇ ਉਹਨਾਂ ਨੂੰ ਹੈ ਹੀ ਨਹੀਂ।
ਹੂੰ
ਉਹ ਇੱਕ ਐ ਖੜਾ, ਉਧਰੋਂ ਫੋਟੋ, ਕਈ ਤਾਂ ਇਹ ਵੀ ਦੇਖੇ ਨੇ, ਕਹਿੰਦੇ ਫੋਟੋ ਖਿਚਾ ਕੇ ਬਾਅਦ ਚ ਜਾ ਕੇ ਦੇਖਦੇ ਨੇ ਵੀ ਪੋਜ਼ ਸਹੀ ਵੀ ਆਇਆ, ਜੱਚੂਗਾ ਵੀ ਜੇ ਕੱਲ ਨੂੰ ਅਖਬਾਰ ਚ ਲੱਗ ਗਈ।
ਹੂੰ
ਹਾਲਾਤ ਇਹ ਨੇ ਸਾਡੇ ਉੱਥੇ ਟੋਟਲ ਬਾਈਕਾਟ ਹੈ ਜਿਹੜਾ ਲੀਡਰਾਂ ਦਾ ਹੋਣਾ ਚਾਹੀਦਾ। ਜੇ ਕਿਸੇ ਨੇ ਜਾਣਾ ਤਾਂ ਉਹ ਫਿਰ ਉਹਨਾਂ ਵਾਸਤੇ ਪੈਕੇਜ ਲੈ ਕੇ ਜਾਵੇ। ਪੈਕੇਜ ਵੀ ਐਂ ਨਹੀਂ ਲੈ ਕੇ ਜਾਣਾ ਵੀ ਮੈਂ ਚਿੱਠੀ ਲੈ ਕੇ ਚੱਲਿਆ, ਨਾ, ਪੈਸੇ ਚੈੱਕ ਵੀ ਲਿਆ ਭਾਈ ਤੇਰਾ ਘਰ ਢਹਿ ਗਿਆ, ਲੈ ਪੰਜ ਲੱਖ।
ਹੂੰ
ਕਿੰਨੇ ਕਿੱਲੇ ਬਰਬਾਦ ਹੋ ਗਏ? ਪੰਜ, ਚੱਕ ਢਾਈ ਲੱਖ, ਪੰਜਾਹ ਹਜ਼ਾਰ ਏਕੜ ਦਾ, ਲੱਖ ਰੁਪਏ ਏਕੜ ਦਾ, ਲਓ ਪੰਜ ਲੱਖ। ਪਸ਼ੂ ਕਿੰਨੇ ਮਰ ਗਏ? ਚਾਰ, ਲੈ ਦੋ ਲੱਖ। ਆਏ ਜੇ ਉਹ ਜਾਣਾ। ਦੇਖੋ ਲੋਕ ਨੇ ਜਿਹੜੇ ਰਵਿੰਦਰ, ਲੋਕਤੰਤਰ ਚ ਵੱਡੇ ਹੁੰਦੇ, ਇਹ ਬੜੇ ਬੜੇ ਥੰਮਾਂ ਨੂੰ ਸਿੱਟਦੇ ਨੇ ਜਿਵੇਂ ਪਿੱਛੇ ਹੋਇਆ, ਉਹ ਥੰਮ ਸਿੱਟੇ ਵੀ ਕਿਸੇ ਮਤਲਬ ਉਹ ਕੰਮ ਨਾ ਸੀ ਸਾਡੇ।
ਹੂੰ ਜੀ। ਹੂੰ
ਮੁੱਖ ਮੰਤਰੀ ਭਗਵੰਤ ਮਾਨ ਆਮ ਗਰਾਊਂਡ ਤੋਂ ਉੱਠੇ ਹੋਏ ਬੰਦੇ ਨੇ। ਆਪਾਂ ਤੁਹਾਡੇ ਯਾਦ ਹੋਣਾ ਜਦੋਂ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਚਿਹਰਾ ਲੱਗਣ ਦੀ ਗੱਲ ਚੱਲ ਰਹੀ ਸੀ, ਆਪਾਂ ਚੈਨਲ ਤੇ ਡਿਸਕਸ਼ਨ ਕਰੀ ਸੀ।
ਜੀ ਜੀ।
ਉਹ ਤੋਂ ਪੰਜ ਸੱਤ ਦਿਨਾਂ ਬਾਅਦ ਇਹਨਾਂ ਨੂੰ ਮੁੱਖ ਮੰਤਰੀ ਐਲਾਨਤਾ ਸੀ। ਉਸ ਹਿਸਾਬ ਨਾਲ ਉਸ ਟਾਈਮ ਉਹੋ ਜਿਹੇ ਹਾਲਾਤ ਬਣ ਰਹੇ ਸੀ।
ਬਣ ਰਹੇ ਸੀ।
ਲੋਕਾਂ ਦੇ ਗਰਾਊਂਡ ਲੈਵਲ ਦੇ ਵਿੱਚੋਂ ਉੱਠੇ ਹੋਏ ਬੰਦੇ ਨੇ ਭਗਵੰਤ। ਉਹ ਲੋਕਾਂ ਦੇ ਨਾਲ ਆਪਾਂ ਕਿਉਂ ਟਿਚਰਾਂ ਕਰਦੇ ਹਾਂ? ਉਹ ਜਿਹੜੀ ਬੀਬੀ ਨੂੰ ਇੱਕੋ ਜੱਫੀ ਜਿਹੀ ਪਾ ਕੇ ਉਹਨਾਂ ਨੇ ਮਤਲਬ ਦਿਖਾਇਆ ਵੀ ਅਸੀਂ ਹਮਦਰਦ, ਉਹ ਵੀ ਕਹਿੰਦੇ ਆਮ ਆਦਮੀ ਪਾਰਟੀ ਦੀ ਵਰਕਰ ਨਿਕਲੇ।
ਹੂੰ ਹੂੰ ਹੂੰ।
ਇਸ ਕਰਕੇ ਇਹ ਕੰਮ ਨਾ ਇਹ ਕੰਮ ਨਾ ਕਰੋ।
ਬਿਲਕੁਲ।
ਲੋਕਾਂ ਦੀ ਜਿਹੜੀ ਸੇਵਾ ਚੱਲ ਰਹੀ ਹੈ ਉੱਥੇ, ਕਾਰ ਸੇਵਾ ਵਾਲੇ ਬਾਬੇ ਸੇਵਾ ਕਰ ਰਹੇ ਨੇ, ਪਿੰਡਾਂ 'ਚੋਂ ਜੱਥੇ ਜਾ ਰਹੇ, ਉਹਨਾਂ ਨੂੰ ਰੁਕਾਵਟ ਪੈ ਰਹੀ ਹੈ, ਪੁਲਿਸ ਰੋਕ ਰਹੀ ਹੈ ਵੀ ਜੇ ਅੱਗੇ ਵੀਆਈਪੀ ਆਇਆ ਵਾ ਇੱਥੇ ਰੁਕ ਜਾਓ। ਪਰ ਲੋਕ ਉਹਨਾਂ ਨੂੰ ਹਟਾਉਣ ਪਿੱਛੇ ਵੀ ਬਾਈ ਜੀ ਅਸੀਂ ਵੀਆਈਪੀ ਨੂੰ ਕੁਝ ਨਹੀਂ ਕਹਿੰਦੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ। ਜੇ ਵੀਆਈਪੀ ਵਾਕਈ ਹਮਦਰਦ ਹੈ, ਫਿਰ ਉੱਥੇ ਪਜਾਮੇ ਦੀਆਂ ਮੂਰੀਆਂ ਚੜਾ ਕੇ ਦਸ ਮਿੰਟ ਹਾਜ਼ਰੀ ਜਾਂ ਅੱਧਾ ਘੰਟਾ ਹਾਜ਼ਰੀ ਲਵਾ ਕੇ ਨਾ ਜਾਵੇ ਉੱਥੇ, ਫਿਰ ਬੈਠੇ ਹਫਤਾ, ਫਾਇਦਾ ਫੇਰ ਪਤਾ ਫੇਰ ਲੱਗਣਾ ਜਦ ਐਡਾ ਐਡਾ ਮੱਛਰ ਲੜਨਾ।
ਹੂੰ ਹੂੰ ਹਾਂ
ਇਸ ਕਰਕੇ ਗੱਲਾਂ ਕਹਿਣ ਨੂੰ ਕੁਝ ਹੋਰ ਨੇ, ਹੁੰਦਾ ਇੱਥੇ ਕੁਝ ਹੋਰ ਹੈ। ਲੋਕ ਮਰ ਕੇ ਇਹ ਦੱਸਦੇ ਨੇ ਅਰਥ ਸ਼ਾਸਤਰੀ ਜਿਹੜੇ ਬੰਦੇ ਅਧਿਐਨ ਕਰਦੇ ਨੇ ਸਮਾਜਿਕ, ਉਹ ਕਹਿੰਦੇ ਵੀ ਇਹ ਵਿਚਾਰੇ ਜਿਹੜੇ ਜ਼ਿਮੀਂਦਾਰ ਨੇ, ਮਾਝਾ ਬੈਲਟ ਵਾਲਾ ਕਿਸਾਨ ਹੈ ਚਾਹੇ ਮਜ਼ਦੂਰ ਹੈ, ਕਿਉਂਕਿ ਵਿੱਚ ਐਸਸੀ ਭਾਈਚਾਰਾ ਵੀ ਆ ਗਿਆ, ਤਾਂ ਇਹ ਕਹਿੰਦੇ ਵੀ ਚਾਰ ਪੰਜ ਸਾਲ ਆਰਥਿਕ ਤੌਰ ਤੇ ਤਾਪ ਨਹੀਂ ਆਉਂਦੇ ਜੇ ਸਰਕਾਰਾਂ ਨੇ ਮਦਦ ਨਾ।
ਜੀ। ਹੂੰ ਹੂੰ ਅੱਛਾ ਪ੍ਰੋਫੈਸਰ ਸਾਹਿਬ, ਲੱਗਦਾ ਤੁਹਾਨੂੰ ਕਿ ਜਿਹੜੀ ਆ ਹੁਣ ਜਿਹੜੀਆਂ ਆਪਣੇ ਮਦਦ ਉਹਨਾਂ ਨੂੰ ਜਾ ਰਹੀ ਹੈਗੀ ਆ, ਵੈਸੇ ਤਾਂ ਜ਼ਿਆਦਾਤਰ ਪਾਣੀ ਜਦੋਂ ਤੱਕ ਘਟਦਾ ਨਹੀਂ, ਲੈਵਲ ਉਹਦਾ ਡਾਊਨ ਨਹੀਂ ਜਾਂਦਾ ਹੈਗਾ, ਉਦੋਂ ਤੱਕ ਜਿਹੜੀ ਸਮੱਸਿਆ ਇਹ ਤਿਉਂ ਦੀ ਤਿਉਂ ਰਹਿਣੀ ਹੈ। ਤਾਂ ਲੋੜ ਜਿਹੜੀ ਜ਼ਿਆਦਾ ਪੈਣੀ ਹੈ, ਉਹ ਮੈਨੂੰ ਲੱਗਦਾ ਹੈ ਕਿ ਜਦੋਂ ਤੱਕ ਪਾਣੀ ਘਟਦਾ ਨਹੀਂ ਹੈਗਾ, ਉਸ ਤੋਂ ਬਾਅਦ ਜ਼ਿਆਦਾ ਕਿਸਾਨਾਂ ਨੂੰ ਲੋੜ ਹੈ ਸਾਡੀ।
ਬਿਲਕੁਲ ਸਹੀ ਕਿਹਾ ਤੁਸੀਂ ਨੇ। ਜਿਹੜਾ ਉੱਥੇ ਸਮਾਨ ਜਾ ਰਿਹਾ, ਦੇਖੋ ਹੁਣ ਮੰਨ ਲਓ ਮੈਂ ਇੱਥੋਂ ਟਰਾਲੀ ਲੈ ਗਿਆ, ਹੁਣ ਸਾਡੇ ਵੀ ਇੱਥੇ ਚਰਚਾ ਚੱਲ ਰਹੀ ਸੀ, ਮੈਂ ਟਰਾਲੀ ਜਾ ਕੇ ਉੱਥੇ ਪਹਿਲਾਂ ਤਾਂ ਮੈਂ ਗਿਆ ਤੇ ਫਿਰ ਮੈਂ ਇਹ ਸੋਚਣਾ ਵੀ ਯਾਰ ਮੇਰੀ ਹਾਜ਼ਰੀ ਲੱਗ ਜਾਵੇ ਬਸ, ਫਿਰ ਮੈਂ ਉਹ ਕੰਢੇ ਤੇ ਜਿਹੜਾ ਪਹਿਲਾਂ ਜਾਂਦੀ ਪਹਿਲੇ ਕੋਈ ਪੜਾ ਗਿਆ, ਮੈਂ ਉੱਥੇ ਸਮਾਨ ਉਤਾਰ ਕੇ ਆ ਗਿਆ, ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਜੇ ਸਮਾਨ ਲੈ ਕੇ ਜਾ ਰਹੀ ਹੈ ਸੰਗਤ, ਕੋਟ ਕੋਟ ਪ੍ਰਣਾਮ ਸੰਗਤ ਦੇ ਪੈਰਾਂ 'ਚ ਮੇਰਾ ਸਿਰ ਹੈ, ਤਾਂ ਉਹ ਉੱਥੇ ਇੱਕ ਪਿਵਟਲ ਪੁਆਇੰਟ ਬਣੇ, ਇੱਕ ਸੈਂਟਰਲ ਪੁਆਇੰਟ ਬਣੇ। ਉੱਥੇ ਡੀਸੀ ਸਾਕਸ਼ੀ ਸਾਹਨੀ ਬੜਾ ਵਧੀਆ ਕੰਮ ਕਰ ਰਹੇ ਨੇ, ਕੋਈ ਇਹੋ ਜਿਹੀ ਆਫੀਸਰ ਦੇ ਅਧੀਨ ਬਣੇ, ਪੈਸਾ ਵੀ ਉਹਦੇ ਕੋਲੇ ਰਹੇ, ਜਿਹੜਾ ਪੈਸਾ ਆ ਰਿਹਾ ਪੈਸਾ ਵੀ ਉਹਦੇ ਕੋਲੇ ਰਹੇ, ਸਮਾਨ ਵੀ ਉਹਦੇ ਕੋਲ ਰਹੇ, ਉਹ ਫਿਰ ਲਿਸਟ ਬਣਾਵੇ।
ਹੂੰ ਬਿਲਕੁਲ।
ਵੈਸੇ ਤਾਂ ਮੈਂ ਕਿਉਂਕਿ ਚਰਚਾ ਚੈਨਲ ਤੇ ਤੁਹਾਡੇ ਤੋਂ ਪਹਿਲੇ ਇੱਕ ਦੋ ਚੈਨਲਾਂ ਤੇ ਬੋਲੀ ਆ ਤੋਂ ਚਾਰ ਪੰਜ ਦਿਨ ਪਹਿਲਾਂ, ਉਹ ਤੋਂ ਬਾਅਦ ਹੁਣ ਇੱਕ ਐਲਾਨ ਕੱਲ੍ਹ ਹੋਇਆ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇ, ਡੀਸੀ ਸਾਕਸ਼ੀ ਸਾਹਨੀ ਨੇ ਕਰਿਆ।
ਹੂੰ
ਉਹ ਕਹਿੰਦੇ ਮੈਂ ਕਮੇਟੀਆਂ ਬਣਾਉਂਗੀ ਉੱਤੇ ਉਹ ਪਿੰਡਾਂ ਦਾ ਅਧਿਐਨ ਕਰਕੇ ਦੱਸਣਗੇ ਵੀ ਕੀ ਲੋੜ ਹੈ।
ਹਾਂ
ਖੈਰ ਵਧੀਆ ਸਟੈਪ।
ਹਾਂ
ਦੇਖੋ ਚੈਨਲਾਈਜ਼ ਕਰਨਾ ਪੈਣਾ, ਐ ਕੋਈ ਫਾਇਦਾ ਨਹੀਂ। ਮੈਂ ਦੇਖੋ ਜਿੱਥੇ ਚੰਗੇ ਇਨਸਾਨ ਹਰਵਿੰਦਰ ਬਹੁਤ ਨੇ ਸਮਾਜ 'ਚ ਆਪਣੇ, ਉੱਥੇ ਗਲਤ ਬੰਦੇ ਵੀ ਹੁੰਦੇ ਨੇ, ਹਰੇਕ ਧਰਮ 'ਚ ਹੁੰਦੇ ਨੇ, ਹਰੇਕ ਖਿੱਤੇ 'ਚ ਹੁੰਦੇ ਨੇ।
ਜੀ। ਬਿਲਕੁਲ।
ਜੇ ਇੱਕ ਟਰੱਕ ਫੀਡ ਦਾ ਦੇਣ ਵਾਲਾ ਇੱਥੇ ਕੋਈ ਦਾਨੀ ਸੱਜਣ ਬੈਠਾ ਹੈ, ਤਾਂ ਇੱਕ ਟਰੱਕ ਫੀਡ ਦਾ ਰੋਡ ਦੇ ਉੱਤੇ ਹੀ ਗੈਪ ਕਰਨ ਵਾਲੇ ਵੀ ਬੈਠੇ ਨੇ ਵੀ ਗੈਪ ਹੀ ਕਰ ਦੋ, ਮੇਰੇ ਫਾਰਮ 'ਚ ਲੈ ਜਾਓ।
ਹੂੰ ਜੀ ਜੀ ਜੀ। ਹੂੰ
ਇਸ ਕਰਕੇ ਉੱਥੇ ਬਹੁਤ ਜ਼ਿਆਦਾ ਧਿਆਨ ਦੀ ਲੋੜ ਹੈ। ਜਿਹੜੀ ਵੀ ਸੰਗਤ ਜਾਂਦੀ ਹੈ, ਮੇਰੀ ਬੇਨਤੀ ਹੈ ਵੀ ਉੱਥੇ ਜਾ ਕੇ ਆਪਣਾ ਨਾਂ ਲਿਖਾ ਕੇ, ਆਪਣਾ ਸਮਾਨ ਰੱਖ ਕੇ ਬਕਾਇਦਾ ਵੀ ਭਾਈ ਆਹ ਮੇਰਾ ਸਮਾਨ ਹੈ। ਜਿਹੜਾ ਵੀ ਫਿਰ ਉਹ ਨੋਡਲ ਆਫੀਸਰ ਹੋਊਗਾ ਉਹਨੂੰ ਵਾਪਸ ਹੋਣ।
ਹੂੰ
ਅਤੇ ਦਵਾਈਆਂ, ਪਸ਼ੂਆਂ ਦੀਆਂ ਦਵਾਈਆਂ, ਮਨੁੱਖਾਂ ਦੀਆਂ ਦਵਾਈਆਂ, ਮੱਝਾਂ ਦਾ ਜਿਹੜਾ ਚਾਰਾ ਉਹ ਕਾਫੀ ਪਹੁੰਚ ਚੁੱਕਿਆ ਹੈ, ਕੱਪੜਾ ਲੀੜਾ ਬਹੁਤ ਪਹੁੰਚ ਚੁੱਕਿਆ ਹੈ, ਦਾਲਾਂ ਬਹੁਤ ਪਹੁੰਚ ਚੁੱਕੀਆਂ ਨੇ, ਮਸਾਲੇ ਬਹੁਤ ਪਹੁੰਚ ਚੁੱਕੇ ਨੇ, ਪਾਣੀ ਦੀਆਂ ਬੋਤਲਾਂ ਬਹੁਤ ਪਹੁੰਚ ਚੁੱਕੀਆਂ।
ਹੂੰ
ਸਿੱਖ ਸਿੱਖ ਦਾ ਦੇਖੋ ਧਰਮ, ਮੈਂ ਕੋਈ ਧਰਮ ਨਹੀਂ, ਵਾਪਸ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਜਿਹੜੀ ਸੇਵਾ ਉਹ ਪੰਜਾਬੀਆਂ ਦੇ ਹਿੱਸੇ ਜ਼ਿਆਦਾ ਹੈ, ਹੋਰ ਸਟੇਟਾਂ ਵੀ ਮੰਨਦੀਆਂ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਇਸ ਕਰਕੇ ਜਿਹੜੀ ਉੱਥੇ ਚੀਜ਼ ਦੀ ਲੋੜ ਹੈ ਉਹ ਦਿੱਤੀ ਜਾਵੇ। ਜਦੋਂ ਪਾਣੀ ਨੇ ਉੱਤਰ ਜਾਣਾ ਉਸ ਟਾਈਮ ਉਹਨਾਂ ਨੂੰ ਬਰਤਨਾਂ ਦੀ ਵੀ ਲੋੜ ਪੈਣੀ ਆ, ਭਾਂਡਿਆਂ ਦੀ, ਉਸ ਟਾਈਮ ਉਹਨਾਂ ਨੂੰ ਟੋਕੇ ਵਾਲੀਆਂ ਮਸ਼ੀਨਾਂ ਦੀ ਵੀ ਲੋੜ ਪੈਣੀ ਹੈ ਜੇ ਕੋਈ ਖਤਮ ਹੋ ਗਈਆਂ। ਉਸ ਟਾਈਮ ਜਦੋਂ ਪਸ਼ੂ ਖੁਰਲੀ ਨੂੰ ਬੰਨਿਆ ਹੋਊਗਾ ਤਾਂ ਉਹਨਾਂ ਦੀਆਂ ਕੁਝ ਜ਼ਰੂਰਤਾਂ ਨੇ, ਮਨੁੱਖਾਂ ਨੇ ਘਰ ਦੇ ਵਿੱਚ ਇਨਸਾਨਾਂ ਨੇ ਰਹਿਣਾ, ਉੱਥੇ ਵੀ ਕੋਈ ਨਾ ਕੋਈ ਲੋੜ ਹੋਊ।
ਹੂੰ
ਖਬਰਾਂ ਹੁਣ ਪਲੰਗ ਨੇ ਜਿਹੜੇ ਕਿਸ ਕੰਡੀਸ਼ਨ 'ਚ ਨੇ, ਮੰਜੇ ਨੇ ਜਿਹੜੇ ਕਿਹੜੀ ਕੰਡੀਸ਼ਨ 'ਚ ਨੇ, ਲੋਕ ਘਰ ਛੱਡ ਕੇ ਭੱਜੇ ਨੇ, ਘਰ ਢੱਠੇ ਨੇ, ਘਰ ਦੀ ਛੱਤ ਵੀ ਪਾਉਣੀ ਹੈ। ਕੰਮ ਵੱਡਾ, ਪਰ ਜਦੋਂ ਪੰਜਾਬੀ ਇਕੱਠੇ ਹੁੰਦੇ ਨੇ ਫਿਰ ਇਹ ਵੱਡੇ ਵੱਡੇ ਮਤਲਬ ਜਿਹੜੇ ਐਡੇ ਸਮੱਸਿਆਵਾਂ ਨੇ ਜਿਹੜੀਆਂ ਕੁਦਰਤ ਖੜੀਆਂ ਕਰਦੀ ਹੈ, ਫਿਰ ਇਹ ਉਹਦੇ ਨਾਲ ਵੀ ਮੱਥਾ ਲਾਉਂਦੇ ਨੇ। ਇਹ ਦਸਮ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਅਤੇ ਆਸ਼ੀਰਵਾਦ।
ਹੂੰ ਅੱਛਾ ਪ੍ਰੋਫੈਸਰ ਸਾਹਿਬ, ਜਿਹੜਾ ਇਹ ਰੋਡ ਦੇ ਉੱਤੇ ਸਮਾਨ ਜਾ ਰਿਹਾ ਹੈਗਾ, ਮੈਂ ਜ਼ਿਆਦਾਤਰ ਵੀਡੀਓ ਦੇ ਵਿੱਚ ਵੀ ਵੇਖਿਆ ਹੈਗਾ ਕਿ ਸਮਾਨ, ਤੁਹਾਡਾ ਕਹਾਣਾ ਬਿਲਕੁਲ ਸਹੀ ਆ ਕਿ ਰੋਡ ਤੇ ਛੱਡ ਕੇ ਆ ਜਾਂਦੇ ਨੇ, ਔਰ ਜੇ ਅਗਰ ਕਿਸੇ ਨੂੰ ਸੰਭਾਲਿਆ ਜਾਵੇ, ਵੈਸੇ ਤਾਂ ਸਰਕਾਰ ਨੇ ਹੁਣ ਅਲਾਉਸਮੈਂਟ ਕੀਤੀ ਆ, ਕੱਲ ਵੀ ਬਣਾਈ ਹੈਗੀ ਆ ਕਿ ਇੱਕ ਕਮੇਟੀ ਗਠਨ ਕਰ ਦਿੱਤੀ ਗਈ ਆ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਨੇ ਜਿਹੜੇ ਹਲਕੇ ਦੇ, ਉਹ ਇੱਕ ਕਮੇਟੀ ਦਾ ਗਠਨ ਕਰਨਗੇ ਜਿਸ ਦੇ ਵਿੱਚ ਉਹ ਸਮਾਨ ਹੈ ਜਿਹੜਾ ਉਹਨਾਂ ਤੱਕ ਪਹੁੰਚਿਆ ਜਾਊਗਾ। ਪਰ ਸਮਾਨ ਮੈਨੂੰ ਲੱਗਦਾ ਵੀ ਜ਼ਿਆਦਾਤਰ ਲੋਕਾਂ ਤੱਕ ਪਹੁੰਚ ਨਹੀਂ ਹੋ ਰਹੀ ਹੈਗੀ। ਹਲੇ ਵੀ ਇਹੋ ਜਿਹੇ ਪਿੰਡ ਹੈਗੇ ਨੇ ਜਿੱਥੇ ਕਿ ਪਹੁੰਚ ਸਰਕਾਰ ਵੱਲੋਂ ਕੀਤੀ ਹੀ ਨਹੀਂ ਗਈ ਹੈਗੀ, ਪਹੁੰਚਿਆ ਹੀ ਨਹੀਂ ਗਿਆ।
ਬਿਲਕੁਲ, ਜਿਹੜਾ ਇਹ ਇਲਾਕਾ ਹੈ ਨਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜਦ ਆਪਾਂ ਨੇ ਕਿਸੇ ਵੀ ਇਲਾਕੇ 'ਚ ਡਿਸਟ੍ਰੀਬਿਊਸ਼ਨ ਕਰਨੀ ਹੈ, ਪਹਿਲਾਂ ਉਹ ਇਲਾਕੇ ਨੂੰ ਜੀਓਗ੍ਰਾਫਿਕਲੀ, ਭੂਗੋਲਿਕ ਤੌਰ ਤੇ, ਸੋਸ਼ੀਓਲੋਜੀਕਲੀ, ਸਮਾਜਿਕ ਤੌਰ ਤੇ ਪੜ੍ਹਨਾ ਪੈਂਦਾ।
ਹੂੰ
ਜਿਹੜਾ ਹਰਵਿੰਦਰ ਸਿੰਘ ਇਹ ਖੇਤਰ ਹੈ ਨਾ, ਬੈਲਟ ਮਾਝੇ ਵਾਲੀ, ਇਹ ਲੋਕ ਜ਼ਿਆਦਾ ਢਾਣੀਆਂ 'ਚ ਰਹਿੰਦੇ ਨੇ, ਡੇਰਿਆਂ 'ਚ, ਜਿਹਨੂੰ ਆਪਾਂ ਡੇਰਾ ਕਹਿੰਦੇ ਨੇ।
ਮਾਝੇ ਵਾਲੀ, ਹੂੰ ਹੂੰ
ਜਿਵੇਂ ਇੱਕ ਪਰਿਵਾਰ ਨੇ ਪੰਜ ਮਕਾਨ ਖੇਤਾਂ 'ਚ ਪਾ ਲਏ, ਉਹਨੂੰ ਢਾਣੀ ਕਹਿ ਦੋ। ਕੋਈ ਭਰਾ ਬਾਹਰ ਪਾ ਲਿਆ ਖੇਤਾਂ 'ਚ, ਉਹ ਢਾਣੀ। ਉਹ ਲੋਕ ਨੇ ਜਿਹੜੇ ਰਿਮੋਟ ਏਰੀਏ 'ਚ ਥੋੜਾ ਰਹਿੰਦੇ ਨੇ, ਕਿਤੇ ਉਹ ਨਾ ਰਹਿ ਜਾਣ ਵਾਂਝੇ, ਕਿਉਂਕਿ ਆਪਾਂ ਕਿਤੇ ਇਹ ਨਾ ਨਾ ਦੇਖੀ ਜਾਈਏ ਵੀ ਹੁਣ ਮੈਂ ਸਰਹੰਦ ਖੜਾ, ਮੈਨੂੰ ਮਲਕੋ ਮਾਜਰਾ ਪਿੰਡ ਤਾਂ ਦਿਖਦਾ, ਮੈਨੂੰ ਤਰਖਾਣ ਮਾਜਰਾ ਤਾਂ ਦਿਖਦਾ, ਲੇਕਿਨ ਮੈਂ ਉਹ ਜਿਹੜਾ ਪਿੱਛੇ ਹਟ ਕੇ ਕੋਈ ਪਿੰਡ ਕੋਈ ਜੱਲਾ ਸੁਣਦਾ ਉਹਨੂੰ ਮੈਂ ਦੇਖ ਹੀ ਨਹੀਂ ਰਿਹਾ।
ਹਾਂ,
ਰਿਮੋਟ 'ਚ ਵੀ ਜਾਣਾ ਪੈਣਾ। ਸਰਕਾਰ ਕੋਲ ਖੈਰ ਸਾਰੇ ਸੋਰਸ ਹੁੰਦੇ ਨੇ, ਉਹ ਥਰੂ ਬੋਟਸ, ਕਿਸ਼ਤੀਆਂ, ਜਦੋਂ ਪਾਣੀ ਉਤਰਦਾ ਉਸ ਟਾਈਮ ਆਪਣਾ ਟਰੈਵਲ ਕਰਕੇ ਉਹ ਜਾ ਕੇ ਦੇਖਣ। ਜੇ ਹੁਣ ਵੀ ਲੋੜ ਹੈ ਤਾਂ ਹੁਣ ਵੀ ਦੇਖਣ, ਕਿਉਂਕਿ ਪਾਣੀ ਹਜੇ ਘਟਿਆ ਤਾਂ ਜ਼ਰੂਰ ਹੈ ਪਰ ਹੈ ਸਥਿਤੀ ਗੰਭੀਰ ਹੈ। ਉਹ ਜਾ ਕੇ ਦੇਖਣ ਵੀ ਭਾਈ ਕੋਈ ਹਜੇ ਤਾਂ ਨਹੀਂ ਫਸਿਆ ਫੁਸਿਆ ਰਹਿ ਗਿਆ ਕਿਸੇ ਮਕਾਨ 'ਚ, ਕੋਈ ਵੀਰ ਸਾਡਾ, ਕੋਈ ਭੈਣ, ਕੋਈ ਬੱਚਾ, ਕੋਈ ਪਸ਼ੂ, ਜਿਹੜਾ ਇੱਕ ਪਾਰਟ ਆਫ ਲਾਈਫ ਹੈ ਕਿਸਾਨਾਂ ਦਾ, ਪਿੰਡਾਂ ਵਾਲਿਆਂ ਦਾ, ਕੋਈ ਪਸ਼ੂ ਵਿਚਾਰਾ ਕੋਈ ਕਿੱਲੇ ਨਾਲੋਂ ਵੀ ਬੰਨਿਆ ਹੋਇਆ ਰਿੱਕਦਾ ਹੋਵੇ। ਅਤੇ ਇਹ ਸਾਰੀਆਂ ਚੀਜ਼ਾਂ ਦੇਖ ਕੇ ਬਰਾਬਰ ਵੰਡ ਹੋਣੀ ਚਾਹੀਦੀ ਹੈ। ਕਮੇਟੀ ਦਾ ਗਠਨ ਬਹੁਤ ਚੰਗੀ ਗੱਲ ਹੈ, ਪਰ ਉਹਦੀ ਅਕਾਊਂਟੇਬਿਲਟੀ ਵੀ ਰੱਖਣ।
ਹੂੰ
ਅਕਾਊਂਟੇਬਿਲਟੀ ਹੁੰਦੀ ਹੈ ਜਵਾਬਦੇਹੀ, ਕਿਤੇ ਇਹ ਨਾ ਹੋਵੇ ਵੀ ਸਮਾਨ ਦੇ ਕੇ ਭੇਜੇ ਸੀ ਮੁੜ ਕੇ ਆਏ ਨਹੀਂ।
ਬਿਲਕੁਲ।
ਨਾ ਥੋੜਾ ਜਿਹਾ ਇੱਥੇ ਜਿਵੇਂ ਇੱਕ ਪੰਜਾਬੀ ਚ ਕਹਿੰਦੇ ਨੇ ਫੌਜੀ system, as per army rules ਉਹ ਬਣਾਉਣੇ ਪੈਣਗੇ, ਸਖਤ ਹੋਣਾ ਪੈਣਾ, ਕਿਉਂਕਿ ਹਰੇਕ ਬੰਦੇ ਤੱਕ ਪਹੁੰਚੇ, ਕੋਈ ਪਰਿਵਾਰ ਵਾਂਝਾ ਨਾ ਰਹਿ ਜਾਵੇ।
ਹੂੰ
ਟੈਲੀਫੋਨ ਜੇ ਕਿਸੇ ਮੰਤਰੀ ਦਾ ਜਾਂ ਐਮਐਲਏ ਦਾ ਆਉਂਦਾ ਵੀ ਮੇਰੇ ਬੰਦੇ ਉੱਥੇ ਬੈਠੇ ਨੇ ਉਹਨਾਂ ਨੂੰ ਪਹਿਲਾਂ ਪਹੁੰਚਾਓ, ਬਿਲਕੁਲ ਨਹੀਂ ਹੋਣਾ ਕਹੇ ਕੰਮ, ਮਾਰ ਸਾਰਿਆਂ ਨੂੰ ਬਰਾਬਰ ਪਈ ਹੈ। ਇਸ ਕਰਕੇ ਜਿਹਦਾ ਜਿਹੜਾ ਨੀਡੀ ਹੈ ਉਹਦੇ ਤੱਕ ਸਮਾਨ ਜਾਊਗਾ, ਕੋਈ ਡਰਨ ਦੀ ਲੋੜ ਨਹੀਂ।
ਹੂੰ
ਜੇ ਡਰਨਾ, ਜੇ ਡਰ ਕੇ ਕੰਮ ਕਰਨਾ ਫਿਰ ਕੰਮ ਛੱਡ ਦੋ ਆਪਣਾ, ਫਿਰ ਤਾਂ ਲੋਕ ਆਪੇ ਜਾ ਕੇ ਘਰਾਂ 'ਚ ਦੇ ਆਉਣਗੇ। ਜੇ ਹਾਂ ਨਿਡਰ ਹੋ ਕੇ ਸੱਚੇ ਮਨੋਂ ਇੱਕ ਸੇਵਾ ਕਰਨੀ ਹੈ, ਕਿਉਂਕਿ ਇਹ ਵੀ ਕਿਸੇ ਕਿਸੇ ਦੇ ਭਾਗਾਂ 'ਚ ਹੀ ਆਉਂਦੀ ਹੈ। ਗੁਰੂ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਵੀ ਜੇ ਕੋਈ ਕਿਸੇ ਦੀ ਨੀਡੀ ਦੀ, ਜ਼ਰੂਰਤਮੰਦ ਦੀ ਸੇਵਾ ਕਰਦਾ ਤਾਂ ਫਿਰ ਉਹਨੂੰ ਆਪਣਾ ਸਿਰ ਹੈ ਜਿਹੜਾ ਉਹ ਰਾਜਿਆਂ ਦੇ ਦਰਬਾਰ 'ਚ ਝੁਕਾਉਣਾ ਨਹੀਂ ਚਾਹੀਦਾ, ਕਿਉਂਕਿ ਉਹ ਪਹਿਲੇ ਹੀ ਬਹੁਤ ਵੱਡਾ ਪਰਉਪਕਾਰ ਕਰ ਰਿਹਾ, ਉਹਨੂੰ ਝੁਕਣ ਦੀ ਜਾਂ ਦਬਣ ਦੀ ਕੋਈ ਲੋੜ ਨਹੀਂ।
ਹੂੰ ਅੱਛਾ ਪ੍ਰੋਫੈਸਰ ਸਾਹਿਬ, ਹੁਣ ਤੁਹਾਨੂੰ ਲੱਗਦਾ ਵੀ ਸੈਂਟਰ ਸਰਕਾਰ ਨੂੰ ਜਿਹੜਾ ਪੈਕੇਜ ਹੈ ਉਹ ਜਲਦ ਤੋਂ ਜਲਦ ਪੰਜਾਬ ਨੂੰ ਦੇਣਾ ਚਾਹੀਦਾ, ਪਰ ਅਜੇ ਤੱਕ ਕੋਈ ਵੀ ਪੈਕੇਜ ਦਾ ਜਿਹੜਾ ਅਨਾਉਂਸ ਹੈ ਉਹ ਨਹੀਂ ਕੀਤਾ ਗਿਆ ਹੈਗਾ। ਸੋ ਤੁਹਾਨੂੰ ਲੱਗਦੀ ਹੈ ਕਿਤੇ ਲੋੜ ਪੰਜਾਬ ਨੂੰ ਸਭ ਤੋਂ ਵੱਧ ਹੁਣ ਲੋੜ ਹੈਗੀ ਆ ਕਿ ਸੈਂਟਰ ਹੈ ਜਿਹੜਾ ਉਹ ਪੰਜਾਬ ਦੇ ਨਾਲ ਖੜੇ?
ਬਿਲਕੁਲ ਜੀ, ਜਿਹੜਾ ਸੈਂਟਰ ਹੈ ਜਿਹੜਾ ਦੋ ਹਜ਼ਾਰ ਵੀਹ ਚ ਉਹਨਾਂ ਨੇ ਗਲਤੀ ਕੀਤੀ, ਚਲੋ ਗਲਤੀ ਇਨਸਾਨਾਂ ਤੋਂ ਹੀ ਹੁੰਦੀ, ਜਿਹੜੇ ਕਾਨੂੰਨ ਬਣਾਤੇ ਸੀ ਖੇਤੀ ਵਾਲੇ।
ਹੂੰ ਜੀ।
ਅੱਜ ਨਰਿੰਦਰ ਮੋਦੀ ਜੀ ਅਤੇ ਜਿਹੜੀ ਉਹਨਾਂ ਦੀ ਟੀਮ ਆ ਉਹਨਾਂ ਕੋਲ ਸੁਨਹਿਰੀ ਮੌਕਾ ਹੈ।
ਹੂੰ
ਵੈਸੇ ਮੈਂ ਇਹਨੂੰ ਸੁਨਹਿਰੀ ਮੌਕਾ ਇਹ ਨਹੀਂ ਕਹਿੰਦਾ ਵੀ ਤਬਾਹੀ ਹੋਣੀ, ਜਸਟ ਵੀ ਉਹਨਾਂ ਕੋਲ ਇੱਕ ਪੰਜਾਬੀਆਂ ਦੇ ਨੇੜੇ ਹਮਦਰਦੀ।
ਹਾਂ
ਉਹ ਪੈਕੇਜ ਨਾ ਦੇਣ, ਪੈਕੇਜ ਦੇਣਾ ਗਲਤ। ਉਹ ਡਾਇਰੈਕਟਲੀ ਜਿਵੇਂ ਉਹ ਕਿਸਾਨਾਂ ਦੀ ਪੇਮੈਂਟ ਪਾਉਂਦੇ ਨੇ ਦੋ ਹਜ਼ਾਰ ਰੁਪਇਆ ਖਾਤਿਆਂ 'ਚ, ਉਹ ਉੱਕਣ ਪੈਸੇ, ਮਤਲਬ ਆ ਪੈਕੇਜ ਪੁਕੇਜ ਵਾਲਾ ਕੰਮ ਗਲਤ ਹੈ ਜੀ।
ਹੂੰ
ਇਹਦੇ ਵਿੱਚ ਹੁੰਦੀ ਹੈ, ਦੇਖੋ ਪੈਕੇਜ ਉਹ ਦਿੰਦੇ ਨੇ ਸਰਕਾਰ, ਹੁਣ ਸਰਕਾਰਾਂ ਦਾ ਕੁਝ ਨਹੀਂ ਪਤਾ ਬੰਦਾ ਇਮਾਨਦਾਰ ਹੈ ਜਾਂ ਕੀ ਕਰਦਾ ਕੀ ਨਹੀਂ, ਆਪਾਂ ਕਿਸੇ ਤੇ ਆਲੋਚਨਾ ਨਹੀਂ ਕਰਦੇ, ਪਰ ਯਕੀਨ ਰਿਹਾ ਨਹੀਂ।
ਹਾਂ
ਉਹ ਡਾਇਰੈਕਟ ਉੱਥੇ ਦੇਖੋ ਸੈਂਟਰ ਕੋਲ ਕਾਹਦੀ ਘਾਟ, ਸੋਰਸਿਸ ਉਹਨਾਂ ਕੋਲ ਨੇ, ਉਹ ਇੱਥੇ ਟੀਮਾਂ ਬੁਲਾ ਕੇ ਜਾਂਚ ਕਰਾ ਵੀ ਕਿਹਦੀ ਕਿੰਨੇ ਏਕੜ ਫਸਲ ਤਬਾਹ ਹੋਈ ਹੈ, ਕਿਹਦਾ ਘਰ ਢੱਠਿਆ, ਉਹ ਕੀ ਦੇਣਗੇ।
ਹੂੰ
ਨਾਲ ਸਾਡੇ ਜਿਹੜੇ ਪੰਜਾਬੀ ਵੀਰ ਨੇ ਉਹਨਾਂ ਨੇ ਬੜੀ ਸੇਵਾ ਕਰਦੇ, ਜੋ ਦੱਸ ਦੇਣਾ ਵੀ ਆਹ ਕੁਝ।
ਅਤੇ ਉਹਨਾਂ ਦੇ ਖਾਤੇ 'ਚ ਡਾਇਰੈਕਟ ਪੇਮੈਂਟ ਪੰਜ ਲੱਖ ਰੁਪਏ ਪ੍ਰਤੀ ਮਤਲਬ ਜਿਹੜਾ ਪਰਿਵਾਰ ਆ ਘਰ ਦਾ, ਇੱਕ ਲੱਖ ਰੁਪਏ ਉਹਦੀ ਫਸਲ ਦੇ ਉਜਾੜੇ ਦਾ ਪ੍ਰਤੀ ਏਕੜ, ਪੰਜਾਹ ਹਜ਼ਾਰ ਉਹਨੂੰ ਪਸ਼ੂ ਦਾ ਮਿਲ ਜਾਵੇ।
ਹੂੰ
ਮੈਂ ਕਹਿੰਦਾ ਵੀ ਬਹੁਤ ਵੱਡੀ ਸੇਵਾ ਹੋਊਗੀ ਕੇਂਦਰ ਦੀ ਪੰਜਾਬ ਦੇ ਲਈ, ਲੋਕਾਂ ਦੇ ਲਈ, ਲੋਕ ਯਾਦ ਵੀ ਰੱਖਣਗੇ। ਦੇਖੋ ਜਿਹੜਾ ਦੇਖੋ ਗਲਤੀਆਂ ਇਨਸਾਨ ਤੋਂ ਹੁੰਦੀਆਂ ਨੇ, ਪਰ ਉਹਦੀ ਭਰਪਾਈ ਕਰਨ ਦਾ ਵੀ ਪ੍ਰਮਾਤਮਾ ਟਾਈਮ ਦਾ। ਅੱਜ ਬਹੁਤ ਵੱਡਾ ਮੌਕਾ ਕੇਂਦਰ ਕੋਲ, ਪੰਜਾਬ ਸਰਕਾਰ ਤਾਂ ਜੇ ਇਹਨਾਂ ਕੋਲ ਤਾਂ ਜੇ ਕੁਝ, ਚਲੋ ਗਲਤੀ ਇਹਨਾਂ ਤੋਂ ਵੀ ਹੋਈ ਹੈ, ਪਰ ਇਹਨਾਂ ਨੇ ਬਹੁਤ ਵੱਡੀ ਕਰੀ ਹੈ ਜਿਹੜੀ ਇਹ ਡੈਮਾਂ ਦੇ ਪਾਣੀ ਦੀ ਵੈਲਿਊਏਸ਼ਨ ਨਹੀਂ ਕਰ ਸਕੇ, ਇਹਨਾਂ ਨੇ ਬਰਬਾਦੀ ਕਰ ਦਿੱਤੀ।
ਹੂੰ
ਹੁਣ ਉਹ ਜਿਹੜਾ ਬੰਦਾ ਆਫੀਸਰ ਸੈਕਟਰੀ, ਹਰੇਕ ਮੰਤਰੀ ਦੇ ਨਾਲ, ਹੁਣ ਤੁਸੀਂ ਪੱਤਰਕਾਰ ਹੋ, ਤੁਹਾਨੂੰ ਪਤਾ ਵੀ ਇੱਕ ਸਕੱਤਰ ਹੁੰਦਾ, ਉਹ ਸਕੱਤਰ ਆਈਏਐਸ ਆਫੀਸਰ।
ਹੂੰ ਹੂੰ
ਹੁਣ ਜਿਹੜਾ ਉਹ ਸਕੱਤਰ ਹੈ ਉਹਦੀ ਕਿਸੇ ਨੇ ਜਵਾਬਦੇਹੀ ਕਰੀ?
ਹਾਂ।
ਆਮ ਬੰਦੇ ਤੋਂ ਪਿੰਡ ਦੇ ਵਿੱਚ ਕੋਈ ਲਾਂਘਾ ਟੁੱਟ ਜਾਵੇ ਨਾ ਮਾੜਾ ਮੋਟਾ, ਪੁਲਿਸ ਆ ਜਾਂਦੀ। ਇਹ ਬੰਦਿਆਂ ਦੀ ਗਲਤੀ ਨਾਲ ਅੱਜ ਹਜ਼ਾਰਾਂ ਬੰਦਾ ਬੇਘਰ ਹੋ ਗਿਆ।
ਹੂੰ
ਉਹਨਾਂ ਦੀ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਅਸੀਂ ਕੰਡੇ ਬੀਜਤੇ, ਫਾਈਨੈਂਸ਼ੀਅਲੀ ਉਹ ਕਾਮਯਾਬ ਨਹੀਂ ਹੋ ਸਕਣਗੇ।
ਹੂੰ
ਉਹਨੂੰ ਕਿਸੇ ਨੇ ਕੁਐਸਚਨ ਕੀਤਾ? ਉਹਨੂੰ ਕਿਸੇ ਨੇ ਕਿਹਾ? ਉਹ ਗਿਆ ਸੀ ਇੱਕ ਪਿੰਡ 'ਚ ਕ੍ਰਿਸ਼ਨ ਕੁਮਾਰ ਐਡਾ ਸਕੱਤਰ, ਲੋਕਾਂ ਨੇ ਕੁਐਸਚਨਾਂ ਦੀ ਝੜੀ ਲਾ ਤੇ ਉਹਨੂੰ ਗੱਲ ਨਹੀਂ ਵੀ ਤੁਸੀਂ ਐਡੇ ਐਡੇ ਅਹੁਦੇ ਤੇ ਬੈਠੇ ਹੋ, ਤੁਹਾਡੇ ਕੋਲ ਸਾਰੀਆਂ ਫੈਸਿਲਿਟੀਆਂ ਨੇ, ਤੁਸੀਂ ਯਾਰ ਇੰਨਾ ਨਹੀਂ ਦੇਖ ਸਕੇ ਵੀ ਡੈਮ ਦਾ ਪਾਣੀ ਵੱਧ ਗਿਆ ਅਤੇ ਜਿਹਨੂੰ ਛੱਡ ਤਾਂ ਇੱਥੇ ਬਣੂਗਾ ਕੀ?
ਹਾਂ ਹੂੰ
ਫਿਰ ਕਾਹਦੀ ਸਾਡੀ ਕਾਬਲੀਅਤ ਹੈ, ਕਾਹਦੀ ਅਫਸਰਸ਼ਾਹੀ ਹੈ? ਕੇਂਦਰ ਡਾਇਰੈਕਟ ਮਦਦ ਕਰੇ ਪੀੜਤਾਂ ਦੀ, ਪੈਕੇਜ ਨਾਲ।
ਹੂੰ ਕੱਲ ਸ਼ਿਵਰਾਜ ਚੌਹਾਨ ਜੀ ਆਏ ਸੀਗੇ, ਉਹਨਾਂ ਵੱਲੋਂ ਵੀ ਇੱਕ ਇਹੀ ਗੱਲ ਕੀਤੀ ਗਈ ਹੈਗੀ ਆ ਕਿ ਜਿਹੜਾ ਪੈਸਾ ਹੈਗਾ ਉਹ ਜਿੰਨਾ ਨੁਕਸਾਨ ਹੋਇਆ ਹੈਗਾ ਅਸੀਂ ਕੱਲਾ ਕੱਲਾ ਪੈਸਾ ਜਿਹੜਾ ਉਹ ਪਹੁੰਚ ਕਰਾਂਗੇ, ਪਹੁੰਚ ਦਵਾਂਗੇ ਉਹਨਾਂ ਨੂੰ। ਪਰ ਜਿਹੜਾ ਕ੍ਰਿਸ਼ਨ ਕੁਮਾਰ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਵਿਰੋਧ ਹੈ ਜਿਹੜਾ ਉਹ ਹੁਣ ਬਹੁਤ ਜ਼ਿਆਦਾ ਹੋਣ ਲੱਗ ਗਿਆ ਹੈਗਾ, ਪਰ ਉਹਦੇ ਤੇ ਕੋਈ ਨਾ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਪੂਰਾ ਪੰਜਾਬ ਹੈ ਜਿਹੜਾ ਪਾਣੀ ਦੇ ਵਿੱਚ ਰੋੜਨ ਦੇ ਵਿੱਚ ਸਭ ਤੋਂ ਵੱਡਾ ਹੱਥ ਕ੍ਰਿਸ਼ਨ ਕੁਮਾਰ ਦਾ।
ਸਭ ਤੋਂ ਵੱਡਾ ਹੱਥ ਕ੍ਰਿਸ਼ਨ ਕੁਮਾਰ ਦਾ ਜੀ।
ਹੂੰ
ਇਹ ਇਮਾਨਦਾਰ ਅਫਸਰਾਂ ਦੀ ਸੂਚੀ ਚ ਆਉਂਦੇ ਸੀ, ਮੈਂ ਜਿੱਥੇ ਤੱਕ ਸੁਣਿਆ।
ਹਾਂ।
ਫਿਰ ਇਹ ਸਰਕਾਰੀ ਕਾਲਜਾਂ ਦੇ ਸਕੱਤਰ ਬਣੇ, ਪਹਿਲਾਂ ਸਕੂਲਾਂ ਦੇ ਸੀ, ਕਾਲਜਾਂ ਦੇ ਸਕੱਤਰ ਬਣ ਕੇ ਇਹਨਾਂ ਨੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰਾਂ ਤੇ ਲਾਇਬ੍ਰੇਰੀਅਨ ਦੀ ਭਰਤੀ ਕੀਤੀ ਕਾਂਗਰਸ ਦੇ ਸਮੇਂ ਨਵੰਬਰ ਮਹੀਨੇ ਚ, ਫਰਵਰੀ ਚ ਵੋਟਾਂ ਪਈਆਂ ਨੇ।
ਹੂੰ ਹੂੰ
ਇੰਨੀ ਤੇਜ਼ ਭਰਤੀ ਕੀਤੀ। ਪਟਿਆਲੇ ਇੱਕ ਪੀਪੀਐਸਸੀ ਹੈ, ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਉਹ ਐਸਡੀਐਮ ਸਿਲੈਕਟ ਕਰਦਾ, ਉਹ ਐਕਸੀਅਨ ਸਿਲੈਕਟ ਕਰਦਾ, ਐਸਡੀਓ, ਸਰਕਾਰੀ ਹਸਪੀਟਲਾਂ ਦੇ ਡਾਕਟਰ, ਸਰਕਾਰੀ ਕਾਲਜਾਂ ਦੇ ਪ੍ਰੋਫੈਸਰ, ਬੀਡੀਪੀਓ, ਤਹਿਸੀਲਦਾਰ, ਕਿੱਡੇ ਕਿੱਡੇ ਪੇਪਰ ਲੈਂਦੇ ਨੇ ਪੀਪੀਐਸਸੀ।
ਜੀ। ਹੂੰ
ਇਹਨੇ ਉਹ ਸਾਰਾ ਬਾਈਪਾਸ ਕਰਕੇ ਪੰਜ ਸੱਤ ਪ੍ਰੋਫੈਸਰਾਂ ਦੀ ਇੱਕ ਕਮੇਟੀ ਬਣਾ ਕੇ ਸਰਕਾਰੀ ਕਾਲਜਾਂ 'ਚ ਪ੍ਰੋਫੈਸਰ ਭਰਤੀ ਕਰਤੀ ਅਤੇ ਸੁਪਰੀਮ ਕੋਰਟ ਨੇ ਝਟਕਾ ਦਿੱਤਾ, ਭਰਤੀ ਰੱਦ ਕਰਤੀ।
ਹੂੰ
ਪਹਿਲਾ ਪਹਿਲਾ ਫਾਲਟ।
ਹੂੰ
ਸੈਕਿੰਡ ਆ ਹੜ੍ਹਾਂ ਵਾਲਾ, ਉਹ ਸਰਕਾਰ ਨੂੰ ਬੇਨਤੀ ਹੈ ਉਹ ਜਿਹੜਾ ਬੰਦਾ ਗਲਤ ਹੈ, ਚਾਹੇ ਉਹ ਕਿੱਡਾ ਹੀ ਅਫਸਰ ਹੈ, ਉਹਨੂੰ ਪੁੱਛ ਤਾਂ ਲਓ, ਲੋਕਾਂ 'ਚ ਤੁਹਾਡਾ ਵਿਸ਼ਵਾਸ ਵਧੂਗਾ।
ਹੂੰ ਹੂੰ
ਤੁਸੀਂ ਉਹਨੂੰ ਪੁੱਛੋ ਵੀ ਭਾਈ ਤੂੰ ਕਿਉਂ ਨਹੀਂ ਟਾਈਮ ਤੇ ਗਿਆ। ਤੁਸੀਂ ਯਾਦ ਕਰੋ ਹਰਵਿੰਦਰ, ਜਦੋਂ ਉੱਥੇ ਉਹ ਹਰਿਆਣੇ ਨੂੰ ਪਾਣੀ ਲੱਗੇ ਸੀ ਛੱਡਣ ਨੰਗਲ ਡੈਮ, ਇਹ ਉੱਥੇ ਪਹੁੰਚਿਆ ਸੀ ਕ੍ਰਿਸ਼ਨ ਕੁਮਾਰ।
ਹਾਂ ਜੀ ਜੀ
ਇਹਦੀ ਇੱਕ ਫੋਟੋ ਵੀ ਵਾਇਰਲ ਹੋਈ, ਕਹਿੰਦੇ ਵੀ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਲਾ ਅਫਸਰ।
ਹੂੰ
ਉਹ ਖੈਰ ਬਹੁਤੀ ਵਾਇਰਲ ਨਹੀਂ ਹੋਈ, ਲੋਕਾਂ ਨੇ ਲਾਈਕ ਨਹੀਂ ਕਰੀ। ਆ ਹੁਣ ਜਮੇ ਜਨਾਜ਼ਾ ਨਿਕਲ, ਹੁਣ ਆਉਣਾ ਚਾਹੀਦਾ ਸੀ, ਹੁਣ ਆਉਣਾ ਚਾਹੀਦਾ ਸੀ।
ਹੂੰ ਹੂੰ
ਜੇ ਉਦੋਂ ਉੱਥੇ ਗਿਆ ਨਾ ਵੀ ਪਾਣੀ ਰੋਕਿਆ ਜੀ ਹਰਿਆਣੇ 'ਚ ਨਹੀਂ ਜਾਣ ਦਿੱਤਾ, ਹੁਣ ਆਵੇ ਨਾ ਸਾਹਮਣੇ ਵੀ ਭਾਈ ਮੇਰੀ ਗਲਤੀ ਨਾਲ ਹੋਇਆ।
ਹੂੰ
ਗਲਤੀ ਨਹੀਂ ਮੰਨਣੀ, ਸਰਕਾਰਾਂ ਨੇ ਅਕਾਊਂਟੇਬਿਲਟੀ ਤੈਅ ਕਰਨੀ ਹੈ। ਆਈਏਐਸ ਆਫੀਸਰ ਹੈ ਜਿਹੜਾ, ਉਹਦੀ ਬਹੁਤ ਵੱਡੀ ਡਿਊਟੀ ਹੁੰਦੀ ਹੈ, ਉਹਨੇ ਫਾਈਲ ਚੱਕ ਕੇ ਮੰਤਰੀ ਕੋਲ ਜਾਣਾ ਹੁੰਦਾ ਸਾਰੀ ਰਿਪੋਰਟ ਲੈ ਕੇ। ਮੰਤਰੀਆਂ ਦਾ ਤੁਹਾਨੂੰ ਅੱਜ ਕੱਲ੍ਹ ਪਤਾ ਸਾਡਾ ਸਿਸਟਮ ਕਿਹੋ ਜਿਹਾ, ਮੰਤਰੀ ਅੱਠ ਪੜ੍ਹਿਆ ਵਾ, ਦਸ ਪੜ੍ਹਿਆ ਵਾ, ਬੀਏ ਪਾਸ ਹੈ ਜਾਂ ਐਮਏ ਪਾਸ, ਆਪਾਂ ਨੂੰ ਨਹੀਂ ਪਤਾ, ਪਰ ਉਹਨੂੰ ਨੌਲੇਜ ਹੋਣੀ ਚਾਹੀਦੀ ਆਪਣੇ ਮਹਿਕਮੇ ਬਾਰੇ। ਜ਼ਿਆਦਾਤਰ ਅਫਸਰਸ਼ਾਹੀ ਹੈ ਜਿਹੜੀ ਉਹ ਹੀ ਗਾਈਡ ਕਰਦੀ ਹੈ ਮੰਤਰੀਆਂ ਨੂੰ। ਇਸ ਕਰਕੇ ਕਿਤੇ ਨਾ ਕਿਤੇ ਕੋਈ ਫਾਲਟ ਪਿਆ, ਮਿਸਮੈਨੇਜਮੈਂਟ ਹੋਈ ਹੈ। ਨਹੀਂ ਇੱਥੇ ਬਾਈ ਜੀ ਤੁਸੀਂ ਦੇਖ ਸਕਦੇ ਹੋ, ਆਪਣੀ ਖਿੜਕੀ ਚ ਨੂੰ ਝਾਤ ਮਾਰ ਲਓ, ਜਿੱਥੇ ਬੈਠੇ ਹੋ ਬਾਹਰ ਧੁੱਪ ਹੈ, ਕਿਹੜਾ ਇੱਥੇ ਹੜ੍ਹਾਂ ਦੀ ਸਮੱਸਿਆ ਸੀ। ਇਹ ਸਾਰਾ ਮੈਨ ਮੇਡ, ਬੰਦੇ ਨੇ ਆਪਣੀਆਂ ਗਲਤੀਆਂ ਨਾਲ ਕੰਮ ਕੀਤਾ, ਉਹ ਬੰਦੇ ਦੀ ਅਕਾਊਂਟੇਬਿਲਟੀ ਤੈਅ ਹੋਣੀ ਚਾਹੀਦੀ ਹੈ। ਉਹਨੇ ਬੰਦੇ ਨੇ ਚਾਲੀ ਪਰਸੈਂਟ ਪੰਜਾਬ ਦਾ ਕਿਸਾਨ ਬਰਬਾਦ ਕਰਤਾ ਹੈ।
ਹੂੰ ਅੱਛਾ, ਹੁਣ ਜਾਂਦੇ ਜਾਂਦੇ ਆਪਾਂ ਗੱਲ ਕਰ ਲਈਏ ਕਿ ਪੰਜਾਬ ਨੂੰ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਨੂੰ ਖੜਾ ਹੋਣ ਦੇ ਵਿੱਚ ਕਿੰਨਾ ਸਮਾਂ ਲੱਗ ਜਾਏਗਾ? ਕਿਉਂਕਿ ਪੰਜਾਬ ਦਾ ਹੁਣ ਲੀਹਾਂ ਤੇ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਾਣੀ ਨੇ ਸਾਨੂੰ ਬਿਲਕੁਲ ਡੋਬ ਕੇ ਰੱਖਤਾ। ਹੁਣ ਇਸ ਟਾਈਮ ਜਿਹੜਾ ਹੁਣ ਪੰਜਾਬ ਹੈ, ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਸਮਾਂ ਸਾਨੂੰ ਹਾਲੇ ਉੱਠਣ ਨੂੰ ਲੱਗ ਜਾਏਗਾ ਹੁਣ?
ਪਹਿਲੀ ਬੇਨਤੀ ਮੇਰੀ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਇਹ ਹੈ, ਜਿਹਨਾਂ ਦਾ ਨੁਕਸਾਨ ਵੀ ਕਿਸੇ ਨੇ ਖੁਦਕੁਸ਼ੀ ਨਹੀਂ ਕਰਨੀ।
ਬਿਲਕੁਲ ਬਿਲਕੁਲ।
ਬੰਦਾ ਗਿਰਦਾ ਹੈ ਅਤੇ ਉੱਠਦਾ ਹੈ, ਬੰਦਾ ਮਰਦਾ ਦੁਬਾਰਾ ਨਹੀਂ ਜਿਉਂਦਾ।
ਹੂੰ ਹੂੰ
ਇਸ ਕਰਕੇ ਕਿਸੇ ਮੇਰੇ ਭਰਾ ਨੇ, ਸਾਰੇ ਆਪਾਂ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਤਕਲੀਫਾਂ 'ਚ ਘਿਰੇ, ਕਿਸੇ ਮੇਰੇ ਵੀਰ ਨੇ, ਕਿਉਂਕਿ ਇਹ ਜਿਹੜਾ ਹੋਇਆ ਵਾਕਿਆ ਨੁਕਸਾਨ, ਇਹ ਇਨਸੀਡੈਂਟਲੀ ਹੋਇਆ, ਇਨਸਟੈਂਟਲੀ ਹੋਇਆ, ਇੱਕਦਮ ਹੋਇਆ, ਇਹਦਾ ਝਟਕਾ ਬਹੁਤ ਜ਼ਬਰਦਸਤ ਹੈ।
ਜੀ। ਹੂੰ
ਕਿਸੇ ਨੇ ਆਤਮ ਹੱਤਿਆ ਨਹੀਂ ਕਰਨੀ, ਕਿਸੇ ਨੇ ਨੈਗੇਟਿਵ ਨਹੀਂ ਸੋਚਣਾ, ਦੁਨੀਆ ਨਾਲ ਖੜੀ ਹੈ। ਜੇ ਸਰਕਾਰਾਂ ਨੇ ਚਲੋ ਉਨੀ ਡਿਊਟੀ ਨਹੀਂ ਨਿਭਾਈ ਤਾਂ ਉੱਪਰ ਪ੍ਰਮਾਤਮਾ ਹੈਗਾ, ਉਹ ਜੇ ਅਜਿਹਾ ਕੁਝ ਵਰਤਾਉਂਦਾ ਹੈ ਤਾਂ ਉਹ ਬਚਾਉਂਦਾ ਵੀ ਹੈ।
ਹੂੰ
ਪੰਜਾਬ ਜੇ ਡਿੱਗਿਆ ਤਾਂ ਪੰਜਾਬ ਹਰਵਿੰਦਰ ਸਿੰਘ ਉੱਠਦਾ ਵੀ ਹੈ।
ਹੂੰ
ਪੰਜਾਬ ਜੇ ਕਿਸੇ ਡਿੱਗੇ ਨੂੰ ਦੇਖ ਲਵੇ, ਪੰਜਾਬ ਤਾਂ ਉਹਨੂੰ ਖੜਾ ਕਰ ਦਿੰਦਾ ਹੈ।
ਹੂੰ
ਆਪ ਖੜਾ ਹੋਣਾ ਤਾਂ ਕੋਈ ਵੱਡੀ ਗੱਲ ਨਹੀਂ, ਲੋਕ ਇੱਥੇ ਬੜੇ ਦਾਨੀ ਬੈਠੇ।
ਬਿਲਕੁਲ।
ਇੱਥੇ ਤਾਂ ਇਹ ਨਹੀਂ ਪਤਾ ਵੀ ਕਿਸੇ ਨੇ ਬੇਨਾਮਾ ਚੈੱਕ ਲਿਖ ਕੇ ਦੇ ਜਾਣਾ ਸੌ ਕਰੋੜ ਦਾ, ਇੱਥੇ ਇਹੋ ਜਿਹੇ ਬੰਦੇ ਬੈਠੇ ਵੀ ਆ ਲਓ ਮੇਰੇ ਵੱਲੋਂ।
ਹੂੰ
ਜਦੋਂ ਇੱਥੇ ਆਪਣੇ ਟਰੱਕ ਪਲਟਿਆ ਸੀ, ਉਹ ਜਿਹੜੀ video all over India viral ਹੋਈ ਸੀ ਸੇਬਾ ਦੇ ਟਰੱਕ ਵਾਲੀ, ਉਦੋਂ ਦੇਖਿਆ ਨਾ, ਫਿਰ ਆਪਣੇ ਦੋ ਪੰਜਾਬੀ ਸੱਜਣ ਆ ਗਏ ਸੀ ਜਿਨ੍ਹਾਂ ਨੇ ਉਹਦੀ ਭਰਪਾਈ ਕੀਤੀ, ਖਰਚੇ ਦੀ।
ਹਾਂਜੀ। ਹੂੰ ਹੂੰ ਹੂੰ। ਭਰਪਾਈ ਕੀਤੀ।
ਇਸ ਕਰਕੇ ਕਿਸੇ ਨੇ ਆਤਮ ਹੱਤਿਆ ਨਹੀਂ ਕਰਨੀ, ਉੱਠਣ ਨੂੰ ਟਾਈਮ ਲੱਗੂਗਾ, ਪਰ ਜਿਵੇਂ ਪੰਜਾਬੀਆਂ ਨੇ ਏਕਾ ਦਿਖਾਇਆ ਆਪਣੇ ਪੀੜਤ ਭਰਾਵਾਂ ਦੇ ਨਾਲ, ਮੈਨੂੰ ਲੱਗਦਾ ਵੀ ਸ਼ਾਇਦ ਦੋ ਤਿੰਨ ਸਾਲ ਤਾਂ ਜ਼ਿਆਦਾ ਆਪਾਂ ਜ਼ਿਆਦਾ ਕਹਿ ਰਹੇ ਹਾਂ, ਇਹ ਤਾਂ ਸਾਲ ਕੁ 'ਚ ਹੀ ਇਹਨਾਂ ਲੋਕਾਂ ਦੀ ਭਰਪਾਈ ਕਰ ਦੇਣਗੇ।
ਹੂੰ।
ਇਹ ਜਿਹੜੀ ਕੌਮ ਹੈ, ਇਹ ਜਿਹੜਾ ਖਿੱਤਾ ਹੈ, ਇਹ ਬੜਾ ਦਲੇਰ ਹੈ। ਚਾਹੇ ਆਪਣੇ ਬੋਝੇ 'ਚ ਪੈਸਾ ਹੈ ਨਹੀਂ, ਪਰ ਦੂਏ ਨੂੰ ਨਿਰਾਸ਼ ਜਾਂ ਹਤਾਸ਼ ਦੇਖ ਕੇ ਨਹੀਂ ਰਹਿੰਦੇ, ਉਹਦੀ ਹੈਲਪ ਕਰਦੇ ਨੇ। ਛੇਤੀ ਇਹ ਲੋਕ ਨੇ ਜਿਹੜੇ ਘਰਾਂ 'ਚ ਵਸਦੇ।
ਸੋ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ।
ਬਹੁਤ ਸ਼ੁਕਰੀਆ ਹਰਵਿੰਦਰ, ਬਹੁਤ ਮਿਹਰਬਾਨੀ।
ਸੋ ਇਹ ਸਨ ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ, ਜਿਨ੍ਹਾਂ ਨੇ ਆਪਣੇ ਵਧੀਆ ਵਿਚਾਰ ਦੱਸੇ ਔਰ ਦੇਖੋ ਉਹਨਾਂ ਨੇ ਵਧੀਆ ਗੱਲ ਕੀਤੀ ਕਿ ਜਿਸ ਦੀ ਕਾਰਵਾਈ ਬਣਦੀ ਹੈ, ਜਿਸ ਵਿਅਕਤੀ ਤੇ ਜਿਸ ਦੀ ਗਲਤੀ ਹੈ ਸਭ ਤੋਂ ਵੱਡੀ, ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਦਾ ਜਵਾਬ ਦੇਣਾ ਚਾਹੀਦਾ ਸਰਕਾਰ ਨੂੰ ਔਰ ਉਸ ਬੰਦੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਔਰ ਸਾਡਾ ਜਿਹੜਾ ਪੰਜਾਬ ਹੈ ਕਦੇ ਡੁੱਬਣ ਵਾਲਾ ਨਹੀਂ, ਔਰ ਦੁਬਾਰਾ ਤੁਸੀਂ ਵੇਖੋਗੇ ਕਿ ਕੁਝ ਹੀ ਮਹੀਨਿਆਂ ਦੇ ਵਿੱਚ ਪੰਜਾਬ ਸਾਡਾ ਫੇਰ ਉਵੇਂ ਹੀ ਖੜਾ ਹੋਵੇਗਾ। ਔਰ ਜਿਹੜੇ ਵਿਅਕਤੀ, ਜਿਹੜੀਆਂ ਸੰਸਥਾਵਾਂ ਵੀ ਸਾਡੇ ਪੰਜਾਬ ਨੂੰ ਉੱਚਾ ਚੁੱਕਣ ਲਈ ਹੁਣ ਸਾਡੀ ਮਦਦ ਕਰ ਰਹੇ ਨੇ, ਅਸੀਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਕਾਮਨਾ ਕਰਦੇ ਹਾਂ ਕਿ ਸਾਡਾ ਪੰਜਾਬ ਇਸੇ ਤਰ੍ਹਾਂ ਫੁੱਲਦਾ ਰਹੇ, ਵਧਦਾ ਰਹੇ ਔਰ ਤਰੱਕੀਆਂ ਕਰਦਾ ਰਹੇ। ਨਵੀਂ ਸ਼ਖਸੀਅਤ, ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।